ਆ Jeep ਕਾਹਦੀ ਆ, ਵੀਰ ਨੇ ਜਹਾਜ਼ ਹੀ ਬਣਾਤਾ। ਅੱਗ, ਨਿਰੀ ਅੱਗ। ਵੀਡੀਓ ਨੂੰ ਨਾ ਸਕਿੱਪ ਨਾ ਕਰਿਓ ਤੁਸੀਂ, ਇਹ ਨਾ ਸਾਰੀ ਵੀਡੀਓ ਤੁਸੀਂ ਦੇਖਿਓ। ਵੀਰੇ ਨੇ ਇੰਨੀ ਤੇਜ਼ ਮਤਲਬ ਘੁਮਾਈ ਘਮੂਈ ਆ ਸਾਰਾ ਕੁਝ। ਗਾਂਹ ਵੀਡੀਓ ਦੇ ਵਿੱਚ ਅੱਗੇ ਜਾ ਕੇ ਇਹਦੀ ਰੋਡ ਸਪੀਡ ਵੀ ਇਹ ਕਿੰਨੇ ਤੇ ਜਾਂਦੀ ਆ ਤੇ ਇਹਦੇ ਵਿੱਚ ਜ਼ੋਰ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣਾ। ਤੇ ਜਿਹੜੀ ਸੀਟੀ ਸੂਟੀ ਆ, ਉਹ ਟਰਬੋ ਦੀ ਨੈਚੁਰਲ ਸੀਟੀ ਆ, ਇੱਦਾਂ ਨਹੀਂ ਹੈਗਾ ਵੀ ਬਾਜ਼ਾਰ ਚੋਂ ਕੋਈ ਸੀਟੀ ਲੈ ਕੇ ਲਾਤੀ ਆ। ਆਹ ਸ਼ੀਸ਼ਾ ਵੀ ਮਿਲੂਗਾ ਤੇ ਨਾਲ ਇਹਦੇ ਆਪਾਂ ਨੂੰ ਛੱਤ ਵੀ ਮਿਲੂਗੀ। ਇਹ Jeep ਤਿਆਰ ਕਰੀ ਆ 5.5 ਤੋਂ 6 ਲੱਖ ਦੇ ਵਿੱਚ ਵਿਦ ਪਾਸਿੰਗ, ਕਾਪੀ ਪਾਸਿੰਗ। ਜਗਰਾਉਂ ਤੋਂ ਮੇਰਾ ਵੀਰ, ਉਹਨੇ ਰੈਡੀ ਕਰੀ ਆ। ਤੇ ਵੀਡੀਓ ਨੂੰ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ, ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਸਾਰੀ ਦੇਖਿਓ, ਤੁਹਾਨੂੰ ਪਤਾ ਲੱਗੂਗਾ ਵੀਡੀਓ ਤੇ ਇਹਦੇ Jeep ਦੇ ਵਿੱਚ ਖੂਬੀਆਂ ਕੀ ਕੀ ਨੇ। ਇੰਨੀਆਂ ਜ਼ਿਆਦਾ ਖੂਬੀਆਂ ਨਾ, ਪਿਛਲਾ ਲਾਏ ਲੋਏ ਘੁੰਮਦਾ, ਹੱਬਾਂ ਹੁੱਬਾਂ ਇੰਨੀਆਂ ਜ਼ਿਆਦੀਆਂ ਸੋਲਿਡ ਆ ਨਾ, ਵੀਰ ਨੇ ਇੰਨੀ ਜ਼ੋਰ ਦੀ ਘੁਮਾਈ ਵੀ ਇੱਕ ਪਾਸੇ ਜਿਵੇਂ ਚੱਕੀ ਗਈ। ਮੈਨੂੰ ਡਰ ਲੱਗਣ ਲੱਗ ਗਿਆ, ਉਹ ਰੋਡ ਤੇ ਭਜਾਈ ਸੀ ਵੀ ਇੰਨੀ ਜ਼ਿਆਦੇ, ਕਿਉਂਕਿ ਬਣ ਸਾਰੀਆਂ ਜਾਂਦੀਆਂ। ਤੇ ਆਪਾਂ ਤੁਹਾਨੂੰ ਆ ਜਾਓ ਗੱਲਬਾਤ ਵੀਰੇ ਨਾਲ ਹੀ ਕਰਾਉਂਦੇ। ਕਿਉਂ ਪਾਉਂਦੀ ਭੁਲੇਖਾ ਕਿ ਨਹੀਂ? ਦੱਸਿਓ ਕਾਹਦੀ ਪਾਉਂਦੀ, ਮੈਨੂੰ ਤਾਂ ਪਤਾ ਲੱਗ ਗਿਆ ਵੀ ਕਿਹਦੇ ਵਾਂਗੂ ਸੀਟੀ ਮਾਰਦੀ ਆ। ਕਰ ਦੋ ਬੰਦ ਵੀਰੇ। ਇਹ ਮੇਰਾ ਛੋਟਾ ਵੀਰ ਜੱਸੀ ਜਗਰਾਉਂ ਤੋਂ। ਤੇ ਪਹਿਲਾਂ ਨਾ ਤੁਹਾਨੂੰ ਗੱਡੀ ਦੀ ਲੁੱਕ ਸਾਰੀ ਚੈੱਕ ਕਰਾ ਦਾਂ, ਵੈਸੇ ਤਾਂ ਤੁਸੀਂ ਸ਼ਾਰਟਾਂ ਦੇ ਵਿੱਚ ਸਾਰੀ ਦੇਖ ਹੀ ਲਈ ਹੋਣੀ। ਗੱਡੀ ਵੱਲ ਤੁਸੀਂ ਧਿਆਨ ਮਾਰੋ, ਕੱਲੀ ਕੱਲੀ ਚੀਜ਼ ਡਿਫਾਈਨ ਮੈਂ ਤੁਹਾਨੂੰ ਕਰ ਦਿੰਦਾ। ਗੱਡੀ ਬਲਾ ਹੀ ਆ, ਗੱਡੀ ਨਹੀਂ ਬਣਾਈ, ਬਲਾ ਹੀ ਬਣਾਤੀ ਵੀਰ ਨੇ।
ਧੰਨਵਾਦ।
ਤੇ ਜਦੋਂ ਤੁਹਾਨੂੰ ਇਹਦੇ ਫੰਕਸ਼ਨ ਦੱਸੇ ਵੀ ਕਿਹੜਾ ਗੇਅਰ, ਕੀ ਬ੍ਰੇਕਾਂ ਕੀ, ਤੁਹਾਨੂੰ ਨਾ ਮੈਂ ਕਹਿੰਦਾ ਜੇ ਤੁਹਾਨੂੰ ਵੀਡੀਓ ਵੇਖ ਕੇ ਤੁਸੀਂ ਨਿਰਾਸ਼ ਹੋ ਗਏ ਨਾ, ਤੇ ਕਹਿ ਦਿਓ ਵੀ ਨਹੀਂ ਯਾਰ ਗੱਲ ਨਹੀਂ ਬਣੀ, ਤੂੰ ਸਵਾਦ ਨਹੀਂ ਆਇਆ, ਸਿੱਧਾ ਕਹਿ ਦਿਓ, ਕੋਈ ਚੱਕਰ ਨਹੀਂ, ਕਿਉਂਕਿ ਚੀਜ਼ ਨਾ ਬਣੀ ਹੋਈ ਇੰਨੀ ਖਰੀ ਆ, ਇੰਨੀ ਜ਼ਿਆਦੀ ਘੈਂਟ ਆ। ਮੈਂ ਜ਼ਿਆਦੀਆਂ ਤਾਰੀਫਾਂ ਨਹੀਂ ਕਰਨੀਆਂ, ਤੁਹਾਨੂੰ ਸਾਰਾ ਕੁਝ ਦਿਖਾ ਹੀ ਦੇਣਾ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਵੀ ਜੀ।
ਸਤਿ ਸ਼੍ਰੀ ਅਕਾਲ।
ਤੇ ਇਹ ਸਾਡੇ ਵੀਰ ਨੇ ਜੋ ਕਹਿੰਦੇ ਹੁੰਦੇ ਪੁਰਾਣੀ ਚੀਜ਼ ਨੂੰ ਤਰਾਸ਼ਿਆ। ਇਹ ਉਦਾਂ ਕਿੰਨਾ ਮਾਡਲ ਆ ਵੀਰੇ?
ਇਹ ਮਾਡਲ ਹੈਗੀ ਆ 2005, ਐਕਸ ਆਰਮੀ ਵਾਲੀ।
ਐਕਸ ਆਰਮੀ ਦੀ।
ਹਾਂਜੀ।
ਤੇ ਉੱਥੋਂ ਆਪਾਂ ਮਤਲਬ ਲੈ ਕੇ ਤੇ ਬਾਕੀ ਸਾਰਾ ਕੁਝ ਆਪਾਂ
ਬਾਕੀ ਨਿਊ ਫਿੱਟ ਕਰਦੇ ਆ।
ਹੁਣ ਨਾ ਇਹ ਮੈਨੂੰ ਪਿਆਰੀ ਇੰਨੀ ਜ਼ਿਆਦਾ ਲੱਗੀ ਜਾਂਦੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੂੰ ਸ਼ੁਰੂ ਕਿੱਥੋਂ ਕਰਾਂ, ਕਿਉਂਕਿ ਵੀ ਕੱਲੀ ਕੱਲੀ ਚੀਜ਼ ਜੇ ਮੈਂ ਦੇਖਾਂ, ਹੁਣ ਆਹ ਬੰਪਰ ਆ, ਮੈਂ ਅੱਜ ਤੱਕ ਇਦਾਂ ਦਾ ਲੱਗਿਆ ਨਹੀਂ ਕਿਸੇ ਦੇ ਵੀ ਦੇਖਿਆ।
ਇਹ ਸਪੈਸ਼ਲ ਬੰਪਰ ਆਪਾਂ ਕਸਟਮ ਕਰਾਉਨੇ ਆ ਆਪਣੇ ਤਰੀਕੇ ਨਾਲ, ਆਪਾਂ ਆਪ ਬਣਵਾਈ ਦਾ ਵਾ।
ਆਪਣੇ ਠੀਕ ਹੈ। ਹਾਂ, ਮੈਂ ਤਾਂ ਹੀ ਕਹਿੰਦਾ ਨਾ, ਮੈਂ ਕਦੇ ਦੇਖਿਆ ਹੀ ਨਹੀਂ ਆਹ ਸਿਸਟਮ।
ਹਾਂਜੀ, ਕਿਉਂਕਿ ਆਮ ਜਿਹੜੇ ਬੰਪਰ ਲੱਗੇ ਮਿਲਣਗੇ ਉਹ ਰੂਟੀਨ 'ਚ ਹੋਰ ਤਰ੍ਹਾਂ ਦੇ ਹੁੰਦੇ ਆ, ਇਹ ਆਪਾਂ ਆਪ ਬਣਾਉਂਦੇ ਆ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਇਹ ਆਪਣੀਆਂ ਗੱਡੀਆਂ ਨੂੰ ਫਿੱਟ ਕਰੀਦਾ,
ਮਤਲਬ ਆਹ ਡਿਜ਼ਾਈਨ ਤੁਹਾਡਾ ਵੀ ਕਿਸੇ ਦਾ ਨਹੀਂ ਹੈਗਾ।
ਆਪਣਾ ਡਿਜ਼ਾਈਨ ਆ। ਨਾ ਜੀ, ਕਿਉਂਕਿ ਜੇ ਬਣਿਆ ਮਿਲੂਗਾ ਵੀ ਕਿਸੇ ਨੇ ਕਾਪੀ ਕੀਤਾ ਉਹ ਤਾਂ ਵੱਡਾ ਬਹੁਤ ਹੋਊ, ਆਪਾਂ ਛੋਟਾ ਕਰਕੇ ਆਪਣੇ ਜਿੰਨਾ ਆਪਾਂ ਨੂੰ ਪਸੰਦ ਆ ਆਪਾਂ ਉਹ ਚੀਜ਼ ਲਾਈ ਦੀ ਆ।
ਵੈਰੀ ਗੁੱਡ ਯਾਰ, Very good.
ਮੈਂ ਕਹਿੰਦਾ ਕਿਆ ਹੀ ਬਾਤਾਂ, ਲੁੱਕ ਅੰਦਰੋਂ ਸ਼ੀਸ਼ਾ। ਯਾਰ ਵੀਰੇ, ਸ਼ੀਸ਼ੇ ਤੋਂ ਹੀ ਗੱਲ ਧਿਆਨ ਚ ਆ ਗਈ, ਜੇ ਕਿਸੇ ਵੀਰ ਨੇ ਛੱਤ ਲਾਉਣੀ ਫੇਰ?
ਹਾਂਜੀ, ਛੱਤ ਵਾਲਾ ਸ਼ੀਸ਼ਾ ਵੀ ਨਾਲ ਮਿਲੂਗਾ ਜੀ। ਇਹ 'ਚ ਆਪਸ਼ਨਲ ਦੋ ਸ਼ੀਸ਼ਿਆਂ ਦੀ ਦਿੱਤੀ ਆਪਾਂ।
ਅੱਛਾ, ਉਹ ਨਾਲ ਦਵਾਂਗੇ। ਓਕੇ।
ਓਪਨ ਚਲਾਣੀ ਆ, ਕੱਚ ਵਾਲਾ ਸ਼ੀਸ਼ਾ।
ਹਾਂ,
ਜੇ ਤੁਸੀਂ ਛੱਤ ਵਾਲੇ ਚਲਾਉਣੀ ਆ, ਵਿਦ ਫਰੇਮ ਸਾਰਾ ਕੁਝ ਕੰਪਲੀਟ ਵਿਦ ਛੱਤ, ਉਹ ਨਾਲ ਦੇਵਾਂਗੇ।
ਵੀ ਉਹ ਆਪਾਂ ਨੂੰ ਇੱਥੋਂ।
ਉਹ ਡਬਲ ਚੀਜ਼ ਨਾਲ, ਉਹ ਤੁਸੀਂ ਬਸ ਇੱਥੇ ਨਟ ਤੋਂ ਖੋਲ ਦੇਣੀ ਆ, ਉਹ ਨਟ ਕੱਸ ਤੇ ਤੁਹਾਡੀ ਛੱਤ ਚੇਂਜ ਹੋ ਗਈ।
ਹਾਂ ਹਾਂ, ਓਕੇ, ਉਹ ਆਪਾਂ ਨਾਲ ਦਵਾਂਗੇ, ਬਣਿਆ ਪਿਆ ਆਪਣੇ ਕੋਲ।
ਨਾਲ ਦੇਵਾਂਗੇ ਜੀ, ਨਾਲ ਦੇਵਾਂਗੇ, ਬਣਿਆ ਪਿਆ, ਰੈਡੀ ਆ।
Very good. ਤੇ ਇਹਨਾਂ ਦੀ ਗੱਲ ਕਰ ਲਈਏ, ਇਹ ਕਿੰਨੇ ਇੰਚ ਆ ਜੀ?
ਹਾਂਜੀ, ਇਹ 20 ਇੰਚ ਦੇ ਪਏ ਆ ਵੀਰੇ, ਵਿਕਟਰ ਦੇ।
20 ਇੰਚ ਦੇ।
ਹਾਂਜੀ, ਇਹਦੇ ਜਿਹੜਾ ਟਾਇਰ ਸਾਈਜ਼ ਆ ਉਹ 285 50 20 ਆ।
ਠੀਕ।
ਆਮ ਨਾਲੋਂ ਥੋੜ੍ਹਾ ਜਿਹਾ ਵੱਡਾ ਪਾਇਆ ਵੀ 22 ਦਾ ਭੁਲੇਖਾ ਆਮ ਤੌਰ ਤੇ 22 ਦਾ ਪਵੇ,
ਲੁੱਕ ਇਹਦੇ ਨਾਲ ਵੱਡਾ। ਹਾਂ, ਪੈਂਦਾ ਹੀ ਆ, ਦੇਖਣ ਨੂੰ ਸਾਈਜ਼ ਲੱਗ ਹੀ ਜਾਣਾ ਵੀਰਾਂ ਨੂੰ ਪਤਾ ਹੋਵੇ।
ਕਿਉਂਕਿ ਹਾਈਟ ਵੀ ਆ, ਬਾਕੀ ਇਹਦੀ ਚਲਾਈ ਬਹੁਤ ਜ਼ਿਆਦਾ ਸਮੂਥ ਬਣਦੀ ਹੈ ਇਹਦੇ ਨਾਲ।
ਹਾਂ, ਚਲਾ ਕੇ ਆਪਾਂ ਰਾਸਤੇ 'ਚ ਆਏ ਵੀ ਆ ਤੇ ਕੋਈ ਨਹੀਂ ਹੋਣੇ, ਆਪਾਂ ਫਿਰ ਦੇਖ ਲੈਨੇ, ਵੀਰਾਂ ਨੂੰ ਦਿਖਾ ਲੈਨੇ।
ਹਾਂਜੀ, ਨਹੀਂ ਨਹੀਂ ਕੋਈ
ਨਿੱਕੀ ਨਿੱਕੀ ਚੀਜ਼ ਤੁਹਾਨੂੰ ਕਿਹਾ, ਨਿੱਕੀ ਨਿੱਕੀ, ਹਾਲੇ ਤਾਂ ਸਟਾਰਟਿੰਗ ਹੋਈ ਹੈ, ਨਿੱਕੀ ਨਿੱਕੀ ਚੀਜ਼ ਇੱਥੇ ਆ ਵੀ ਨਿਊ।
ਬਾਕੀ ਕੈਨ ਵਗੈਰਾ ਹਰ ਇੱਕ ਚੀਜ਼ ਨਿਊ, ਬਿਲਕੁਲ ਨਿਊ, ਬ੍ਰੈਂਡ ਨਿਊ ਹੋਊਗੀ।
ਇਹ ਇਦਾਂ ਤਾਂ ਨਹੀਂ ਹੋਊ ਵੀਰੇ ਵੀ ਆਪਾਂ ਪੇਂਟ ਕਰਕੇ?
ਨਹੀਂ, ਪੇਂਟ ਕਰੀਦੀ ਆ, ਮਿਲਟਰੀ ਦਾ ਪੇਂਟ ਹੁੰਦਾ ਆ ਦੇਖੋ।
ਨਹੀਂ ਨਹੀਂ, ਕਹਿਣ ਦਾ ਮਤਲਬ ਪੁਰਾਣੇ ਨੂੰ ਨਵਾਂ।
ਨਾ ਜੀ ਨਾ ਨਾ, ਆਹ ਅੰਦਰੋਂ ਚੈੱਕ ਕਰੋ, ਨਿਊ ਤਾਂ ਨਿਊ ਹੋਊਗੀ,
ਹਾਂ ਦੇਖੋ, ਵੈਰੀ ਗੁੱਡ ਯਾਰ।
ਕਿਉਂਕਿ ਪੁਰਾਣੇ ਨੂੰ ਪੇਂਟ ਕੀਤਾ ਮਸਾਲਾ ਭਰ ਕੇ ਉਹ ਸਵਾਦ ਨਹੀਂ ਆਉਣਾ।
ਸਵਾਦ ਨਹੀਂ ਆਉਣਾ, ਸਵਾਦ ਨਹੀਂ। ਇੱਧਰ ਆ ਨੂੰ ਪਿੱਛੇ ਆਹ ਸ਼ਾਟ ਨਾ ਸਪੈਸ਼ਲ ਮੇਰਾ ਵੀਰ ਰੱਖ, ਟੰਗ ਦਿੰਦੇ ਮੇਰੇ ਵੀਰ, ਇੱਥੇ ਆ ਕੇ ਕਿਰਸ ਕਰ ਜਾਂਦੇ ਆ ਵੀ।
<laughs> ਇਹ ਵੀਰਾਂ ਦੀ ਚੁਆਇਸ ਸੀ, ਉਹ ਕਹਿੰਦੇ ਵੀ ਸਾਨੂੰ ਇਹ ਚੱਲ ਘੁੰਮਦਾ ਚਾਹੀਦਾ ਵਾ।
ਹਾਂ, ਘੁੰਮਦਾ ਚਾਹੀਦਾ।
ਆਪਾਂ ਇਹਦੇ ਵਿੱਚ ਹੱਬ ਫਿੱਟ ਕੀਤੀ ਆ ਨਾਰਮਲ ਕਾਰ ਵਾਲੀ, ਵੀ ਇਹਦੇ 'ਚ ਇਹ ਨਹੀਂ ਵੀ ਤੁਹਾਨੂੰ ਕਦੇ ਕੋਈ ਗਰੀਸ ਦੀ ਪ੍ਰੋਬਲਮ ਆਊ ਜਾਂ ਬੈਰਿੰਗ ਨਿਕਲ ਕੇ ਡਿੱਗ ਪਊ ਜਾਂ ਕੁਛ ਹੋਊ।
ਹਾਂ, ਅੱਛਾ, ਪੱਕਾ ਕੰਮ ਆ।
ਪੱਕਾ ਕੰਮ ਆ ਜੀ। ਬਾਕੀ ਬੋਰ ਉਹੀ ਰੱਖਿਆ ਵਾ, ਖੋਲ ਕੇ ਚਾਹੇ ਤੁਸੀਂ ਆਪਣੀ ਸਕਾਰਪੀਓ ਵਾਲਾ ਲਾ ਲਓ, ਥਾਰ ਵਾਲਾ ਫਿੱਟ ਕਰ ਲਓ, ਇਹਦੇ ਵਾਲਾ ਥਾਰ ਨੂੰ ਫਿੱਟ ਕਰ ਲਓ, ਝੰਜੜ ਖਤਮ।
ਠੀਕ ਆ ਵੀਰੇ। ਹਾਂ, ਵੀ ਝੰਜੜ ਖਤਮ, ਵੀ ਇਦਾਂ ਨਹੀਂ ਹੈਗਾ ਵੀ ਇਹਦਾ ਇਹਨੂੰ ਹੀ ਲੱਗੂਗਾ।
ਨਾ ਜੀ ਨਾ ਨਾ ਨਾ,
ਵੀ ਆਪਾਂ ਜੇ ਕਿਸੇ ਵੀਰ ਨੇ ਲੈ ਕੇ ਜਾਣੀ ਆ, ਉਹਦੇ ਘਰੇ ਸਕੋਰਪੀਓ ਹੈਗੀ, ਉਹਨੂੰ ਫਿਰ ਲਾ ਸਕਦਾ ਯਾਰ, ਇਹਦੇ ਨਾਲ ਉਹਦੇ ਪੈਸੇ ਬਾਜੂ ਅਗਲੇ ਦੇ।
ਆਪਦਾ ਲਾ ਸਕਦਾ, ਲਾ ਸਕਦਾ, ਲਾ। ਹਾਂਜੀ, ਉਹ ਤਾਂ ਹੈਗਾ ਹੀ ਆ।
ਮੈਂ ਨਾ ਨਿੱਕੀ ਨਿੱਕੀ ਚੀਜ਼ ਆ ਧਿਆਨ 'ਚ ਤਾਂ ਲਿਆਉਂਦਾ ਪਿਆ ਵੀ ਮੈਂ ਨਾ ਜੀਪਾਂ ਮਤਲਬ ਆਪਾਂ ਤਿਆਰ ਦੇਖ ਲੈਂਦੇ ਆ, ਉਹ ਸੁਰਖੀ ਬਿੰਦੀ ਲਾ ਕੇ ਬਸ ਉਨੀ ਕੁ ਚੀਜ਼ ਹੁੰਦੀ ਆ, ਹੁੱਕ ਵਗੈਰਾ ਸਾਰਾ ਕੁਝ ਹੈ ਨਾ, ਬਹੁਤ ਸੋਹਣਾ ਡਿਜ਼ਾਈਨ।
ਮਿਲਟਰੀ ਦੀ ਹੁੱਕ ਓਰੀਜਨਲ, ਮਿਲਟਰੀ ਦੀ, ਮਿਲਟਰੀ ਦੀ।
ਇਹ ਵੀ ਮਿਲਟਰੀ ਦੀ ਹੈ। ਠੀਕ ਆ ਵੀਰੇ, ਇੱਕ ਚੀਜ਼ ਇੱਥੇ ਆ ਨੂੰ, ਇੱਥੋਂ ਪਿੱਛੋਂ ਆ ਜਾ, ਆ ਜਾ ਵੀਰੇ, ਤੁਸੀਂ ਆ ਜਾਓ।
ਠੀਕ ਹੈ ਜੀ। ਹਾਂਜੀ
ਆ ਤੁਹਾਨੂੰ ਲੱਗ ਗਿਆ ਹੋਣਾ ਪਤਾ, ਇਹਦੀ ਇੱਕ ਖਾਸੀਅਤ ਤੁਹਾਨੂੰ ਦਿਖਾਉਣਾ। ਇਹ ਵੀਰੇ ਇੱਥੋਂ ਹੀ ਨਾ, ਹਾਂ ਇੱਥੇ ਓਕੇ ਆ ਵੀ ਇਹ ਡਿਜ਼ਾਈਨ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਹਾਂਜੀ, ਇਹਨੂੰ ਆਫ ਕਰ ਦਿਓ। ਹੁਣ ਜਗਾਓ।
ਤੇ ਵੀਰ ਨੇ ਸਪੈਸ਼ਲ ਇਹ ਫਿਰ ਮਾੜੀ ਮੋਟ ਕਰਨੀ ਪਈ ਉਹ ਐਡਜਸਟਮੈਂਟ।
ਹਾਂਜੀ, ਲਾਈਟ ਦੀ ਕਟਿੰਗ ਕੋਈ ਨਹੀਂ ਗੀ, ਬਸ ਬਾਡੀ ਦੀ ਉਨੀ ਸ਼ੇਪ ਕਰਕੇ ਤੇ ਪ੍ਰੋਪਰ ਫਿਟਮੈਂਟ ਆ।
ਹਾਂਜੀ, ਵੀ ਪੂਰੀ ਫਿਟਿੰਗ ਓਕੇ ਆ, ਇਦਾਂ ਨਹੀਂ ਹੈਗਾ ਵੀ ਕਿਤੇ ਹਿੱਲਦੀ ਜੁਲਦੀ, ਵੀ ਕੋਈ ਜਗਾੜਬਾਜੀ ਉਹ ਨਹੀਂ ਹੈਗਾ ਵੀ ਉਦਾਂ ਜੇ ਟੰਗਦਾ ਪ੍ਰੋਪਰ।
ਹਾਂਜੀ ਹਾਂਜੀ, ਨਾ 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 ਨਾ, ਕੋਈ ਜਗਾੜਬਾਜੀ ਨਹੀਂ। ਨਾ ਨਾ ਨਾ।
ਵੀਰ ਕੋਲੇ ਇੱਕ ਬਲੈਰੋ ਆ, ਮੈਂ ਨਾ ਉਹ ਵੀ ਤੁਹਾਨੂੰ ਦਿਖਾਊਂਗਾ। ਉਹ ਜੇ ਅੱਜ ਸਮਾਂ ਲੱਗਾ, ਅੱਜ ਵੀਰ ਕੋਲੇ ਵੀ ਸਮਾਂ ਥੋੜਾ ਤੇ ਮੇਰੇ ਕੋਲ ਵੀ ਥੋੜਾ ਥੋੜਾ ਕੰਮ ਦਾ ਟਾਈਮ ਦਾ।
ਹਾਂਜੀ ਹਾਂਜੀ,
ਇੱਧਰ ਲਿਆ ਨੂੰ ਲਾਗੇ ਨਿੱਕੀ ਨਿੱਕੀ ਚੀਜ਼ ਦਿਖਾਉਣ ਦਾ ਕਾਰਨ ਇਹ ਆ ਵੀ ਫਿਟਿੰਗ ਤੁਸੀਂ ਦੇਖ ਸਕਦੇ ਹੋ ਐਨ ਪ੍ਰੋਪਰ। ਇਦਾਂ ਨਹੀਂ ਹੈਗਾ ਵੀ ਉਹ ਆਪਾਂ ਲਾਈਟ ਲਈ ਤੇ ਨਾਲ ਜਿਵੇਂ ਫੈਵਿਕਵਿਕ ਨਾਲ ਚੇਪਤੀ ਜਾਂ ਪਿੱਛੇ ਜੇ ਨਾ ਇੱਕ ਵੀਡੀਓ ਆਪਾਂ ਦੇਖਦੇ ਪਏ ਸੀਗੇ, ਉਹ ਬਾਈ ਨਾਲ ਵਿਚਾਰੇ ਬੜੇ ਕਲਪਦੇ ਪਏ ਸੀ।
ਬਸ।
ਪਤਾ ਨਹੀਂ ਆਪਾਂ ਚੱਲ ਕਿਸੇ ਦਾ ਨਾਂ ਤਾਂ ਨਹੀਂ ਲੈਂਦੇ, ਉਹ ਵੀ ਸਾਡਾ ਵੀਰ ਆ, ਉਹ ਵੀ ਤਿਆਰ ਕਰਦਾ, ਕਿਤੇ ਖਰਾਬੀ ਹੋ ਗਈ ਹੋਏਗੀ, ਪਰ ਉਹ ਗੱਲ ਤੁਹਾਨੂੰ ਇਹਦੇ 'ਚ ਨਹੀਂ ਮਿਲਣੀ।
ਹਾਂਜੀ।
ਮੈਂ ਉਹਨਾਂ ਦੀ ਵੀਡੀਓ ਇੱਕ ਹਿਸਾਬ ਦੀ ਦੇਖ ਕੇ ਤੁਹਾਨੂੰ ਉਹ ਚੀਜ਼ਾਂ ਸਾਰੀਆਂ ਦਿਖਾ ਦੇਣੀਆਂ। ਰੰਗ ਰੁੰਗ ਐਨ। ਇਹਨੂੰ ਚੱਕੀਏ ਆਪਾਂ, ਦਿਖਾਈਏ ਇੰਜਨ।
ਹਾਂਜੀ, ਦਿਖਾ ਦਿਓ।
ਇੰਜਨ ਤਾਂ ਹੈਵੀ ਬਹੁਤ ਬਣਿਆ।
ਇਹ ਫੁੱਲੀ ਡੈਂਪਿੰਗ ਹੈ ਜੀ, ਬੋਰਨ ਦੇ ਵਿੱਚ ਪੂਰੀ ਹੈਵੀ ਵਾਲੀ ਡੈਂਪਿੰਗ ਲਾਈ ਹੋਈ ਆ,
ਹਾਂ, ਇੱਥੋਂ ਦਿਖਾ ਵੀ। ਹਾਂ,
ਜਿਹਦੇ ਨਾਲ ਬੋਰਨ ਦਾ ਇੱਕ ਤਾਂ ਸੇਕ ਦਾ ਤੇ ਦੂਸਰਾ ਇਹਦੇ weight ਦਾ।
ਸੇਕ ਨਹੀਂ ਪਊ।
ਹੁਣ ਤੁਸੀਂ ਆਪ ਕੰਪੈਰੀਜ਼ਨ ਕਰੋ ਵੀ ਬੋਰਨ ਦੇ weight ਦਾ ਫਰਕ ਕਿੰਨਾ ਵਾ।
ਮੈਂ ਉਹੀ ਕਹਿੰਦਾ, ਮੈਂ ਚੱਕ ਕੇ ਉਹੀ ਦੇਖਿਆ ਵੀ ਇਹ ਇਕੱਲਾ ਇਹ ਨਹੀਂ,
ਹਾਂਜੀ, ਕਿਉਂਕਿ ਇਹ ਚੀਜ਼ਾਂ ਲਾਉਣ ਨਾਲ ਥੋੜੀ ਜਿਹੀ ਲੁੱਕ ਵੀ ਸੋਹਣੀ ਲੱਗਦੀ ਆ, ਬਟ ਸੇਫਟੀ ਵੀ ਆ, ਰੰਗ ਦੀ ਵੀ ਹੋ ਗਈ, ਸ਼ੋਰ ਸ਼ਰਾਬਾ ਬਹੁਤ ਫਰਕ ਪੈਂਦਾ ਜੀ।
ਉਹਦਾ ਸੇਫਟੀ ਵੀ, ਸ਼ੋਰ ਸ਼ਰਾਬਾ ਘਟਦਾ ਹਨਾ, ਤੇ ਰੰਗ ਦੀ ਇਹਦੀ ਆਪਣੀ ਲਾਈਫ ਵੱਧ ਜੂਗੀ ਕਿਉਂਕਿ ਸੇਕ ਨਹੀਂ ਪੈਣਾ।
ਹਾਂਜੀ, ਬਾਕੀ ਇੰਜਣ ਆ, ਇੰਜਣ ਬਲੈਰੋ ਟਰਬੋ ਆ, ਬਲੈਰੋ ਟਰਬੋ ਦਾ, ਠੀਕ ਹੈ ਨਾ ਜੀ।
ਬਲੈਰੋ ਟਰਬੋ, ਠੀਕ ਆ ਵੀਰੇ।
ਇਹਨੂੰ ਜ਼ਿਆਦਾ ਰੀਪੇਂਟ ਲਈ ਨਹੀਂ ਕੀਤਾ ਗਿਆ, ਕਿਉਂ ਕਈ ਲੋਕ ਵੀਰੇ ਪਸੰਦ ਕਰਦੇ ਆ, ਅਗਲਾ ਕਹਿੰਦਾ ਵੀ ਮੈਨੂੰ ਫੁੱਲ ਪੇਂਟ ਚਾਹੀਦਾ ਵਾ, ਠੀਕ ਆ। ਇਹ ਕਹਿੰਦੇ ਵੀ ਆਪਾਂ ਨੂੰ ਰਿਐਲਿਟੀ ਚਾਹੀਦੀ ਆ, ਆਪਾਂ ਓਰੀਜਨਲ ਹੀ ਰੱਖਿਆ, ਮਾੜਾ ਮੋਟਾ ਸਾਫ਼ ਕੀਤਾ ਤੇ ਫਿੱਟ ਕਰਤਾ,
ਜੋ ਓਰੀਜਨਲ ਹੈਗਾ। ਹਾਂ ਵੀਰ ਨੇ ਨਾ ਇੱਥੋਂ ਵੀ ਸਾਰੀ ਡੈਂਪਿੰਗ ਆ ਅੰਦਰ, ਕਹਿਣ ਦਾ ਮਤਲਬ ਸ਼ੋਰ ਸ਼ਰਾਬਾ ਇੰਜਨ ਦਾ ਜਮਾ ਹੀ ਨਹੀਂ। ਤੇ ਐਨ ਕੱਲੀ ਕੱਲੀ ਚੀਜ਼ ਤੇ ਧਿਆਨ ਮਾਰ ਲਓ, ਰੈਡੀ ਆ। ਇਹਨੂੰ ਰੱਖ ਦਿਓ ਹੌਲੀ ਕਿਤੇ ਨੇ, ਇਹ ਵੇਖਿਓ।
ਕੋਈ ਚੱਕਰ।
ਹਾਂ
ਬਾਕੀ ਹੈਡਲਾਈਟ ਵਗੈਰਾ ਡਾਟ ਸ਼ੇਪ ਰੋਡ,
ਠੀਕ ਆ ਵੀਰੇ,
ਠੀਕ ਹੈ ਜੀ, ਰਿੰਗ ਵਾਲੀਆਂ, ਲਾਈਟ ਦੀ ਕੁਆਲਿਟੀ ਬੈਸਟ ਆ, ਚਾਨਣ ਵਗੈਰਾ ਰਾਤ ਨੂੰ ਵੀ ਤੁਸੀਂ ਚੈੱਕ, ਪੂਰਾ ਓਕੇ ਵੀਰੇ, ਕਿਉਂਕਿ ਆਪਾਂ ਕੁਆਲਿਟੀ 'ਚ ਨਹੀਂ ਕੰਪਰੋਮਾਈਜ਼ ਕਰਨਾ।
ਰਿੰਗ ਵਾਲੀਆਂ। ਹਾਂ, ਇਹਦਾ ਚਾਨਣ ਵਗੈਰਾ ਓਕੇ ਆ। ਇੱਕ ਚੀਜ਼ ਹਾਂ
ਲਾਈਟ ਮਿਲਣ ਨੂੰ ਬਹੁਤ ਤਰ੍ਹਾਂ ਦੀ ਕਾਪੀ ਮਿਲ ਜੂ ਇਹਦੇ ਨਾਲ ਦੀ, ਪਰ ਉਹਦਾ ਫਾਇਦਾ ਨਹੀਂਗਾ, ਉਹ ਲਾਈ ਨਾ ਲਾਈ ਇੱਕ ਬਰਾਬਰ ਆ, ਸਵਾਦ ਨਹੀਂ ਆਉਂਦਾ।
ਮਿਲ ਜਾਂਦੀ। ਹਾਂਜੀ, ਫਾਇਦਾ ਨਹੀਂ, ਸਵਾਦ ਹੀ ਨਹੀਂ ਆਉਂਦਾ ਵੀਰੇ ਯਾਰ, ਕਿਉਂਕਿ ਹੁਣ ਤਾਂ ਆਪਾਂ ਇੱਕ ਦਿਖਾ ਦਾਂਗੇ, ਜਦੋਂ ਅਗਲੇ ਨੇ ਜਾ ਕੇ ਘਰ ਜਾ ਕੇ ਰਾਤ ਨੂੰ ਜਗਾਈ।
ਮਾਈਨਰ ਤੁਸੀਂ ਛੋਟੇ ਫੋਗ ਲੈਂਪ ਲਾ ਲਓ, ਉਹ ਵੀ LED ਆ, ਉਹ ਵੀ ਪ੍ਰੋਜੈਕਟਰ ਵਾਲੀ।
ਓਕੇ,
ਇਹਦੇ ਵਿੱਚ ਵੀ ਰਿੰਗ ਇਸ ਤਰ੍ਹਾਂ ਵਾ, ਜੇ ਛੱਡੋਗੇ ਤੁਹਾਨੂੰ ਹੈਡਲਾਈਟ ਵੀ ਚਲਾਉਣ ਦੀ ਲੋੜ ਨਹੀਂ ਪਊਗੀ,
ਹਾਂ ਹਾਂਜੀ, ਵੀ ਇੰਨਾ ਜ਼ਿਆਦਾ ਇਹਨਾਂ ਦਾ ਥਰੋ ਚਾਨਣ ਹੋਊਗਾ।
ਇਹਨਾਂ ਦਾ ਚਾਨਣ।
ਵੈਰੀ ਗੁੱਡ ਆ। ਦਿਨ ਚ ਤਾਂ ਹੁਣ ਤੁਹਾਨੂੰ ਪਤਾ ਜ਼ਿਆਦਾ ਨਹੀਂ ਲੱਗਣਾ, ਬਾਕੀ ਆਈਡੀਆ ਵੀਰਾਂ ਨੂੰ ਹੋ ਹੀ ਜਾਣਾ ਵੀ ਕਿੰਨਾ ਕਾ। ਇੱਕ ਚੀਜ਼ ਹੋਰ ਲਿਆ, Jeep ਤਿਆਰ ਉੱਤੋਂ ਜੇ ਇਹ ਗੇਅਰ ਕਿਹੜਾ ਇਹਦੇ 'ਚ?
ਇਹ ਗੇਅਰ ਇਨੋਵਾ ਦਾ ਲੱਗਿਆ ਵੀਰੇ।
ਇਨੋਵਾ ਦਾ।
ਹਾਂਜੀ,
ਸਪੀਡ ਵੀ ਚੈੱਕ ਕਰਾਉਣੇ ਆ, ਜੇ ਸਪੀਡ ਬਣਾਈ ਆ ਨਾ ਤੇ ਵੀਰ ਨੇ ਬ੍ਰੇਕਾਂ ਦਾ ਸਿਸਟਮ ਵੀ ਦੇਖਿਓ।
5 ਸਪੀਡ ਇਨੋਵਾ ਦਾ,
ਇੱਧਰ ਲਿਆ ਵੀ
ਡਿਸਕ ਬ੍ਰੇਕ ਵਗੈਰਾ ਹਰ ਇੱਕ ਚੀਜ਼ ਕੰਪਰੋਮਾਈਜ਼ ਨਹੀਂ।
ਡਿਸਕ ਬ੍ਰੇਕ, ਮੈਂ ਕਹਿੰਦਾ ਵੀ ਚਿੱਬ ਕੱਢ ਤੇ ਚਿੱਬ।
ਲਾਈਟ ਵਗੈਰਾ ਫੋਰਡ ਦੀ
ਇਹ ਵੀ ਓਰੀਜਨਲ ਹੈ ਜੀ, ਜਗਦੀ ਆ।
ਇਹ ਵੀ ਜਗਦੀ ਹੈ, ਇਹ ਵੀ ਜਗਦੀ ਕੀਤੀ ਆ। ਵਾਈਟ ਆ, ਮੈਂ ਤੁਹਾਨੂੰ ਚਲਾ ਕੇ ਦਿਖਾਉਣਾ,
ਵੈਰੀ ਗੁੱਡ। ਵੀਰ ਨੇ ਨਾ ਰੀਝਾਂ ਲਾਤੀਆਂ, ਰੀਝਾਂ।
ਹਲਕਾ ਜਿਹਾ ਚਾਨਣ ਇਹਦੇ ਵਿੱਚ ਵਾਈਟਨੈਸ ਪਾਈ ਆ ਆਪਾਂ।
ਦਿਨੇ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਰਾਤ ਨੂੰ, ਕਹਿਣ ਦਾ ਮਤਲਬ ਇੱਥੇ ਗ੍ਰੇਸ ਦਊਗਾ।
ਹਾਂ, ਗ੍ਰੇਸ ਦਊਗਾ ਜੀ। ਬਾਕੀ ਇੰਡੀਕੇਟਰ ਇੱਥੋਂ ਹਟਾ ਕੇ ਨੀਚੇ
ਵੈਰੀ ਗੁੱਡ। ਕਿਉਂਕਿ ਇੱਥੇ ਉਹ ਲੁੱਕ ਨਹੀਂ ਸੀ ਆਉਣੀ, ਕਿਉਂਕਿ ਆਹ ਚੀਜ਼ ਦੀ ਲੁੱਕ ਮਰ ਜਾਣੀ ਸੀ।
ਲੁੱਕ ਨਹੀਂ ਬਣਦੀ ਸੀਗੀ। ਹਾਂਜੀ,
ਹੁਣ ਦੱਸਿਆ ਵੀਰ ਨੇ ਬਾਹਲਾ ਦਿਮਾਗ ਲਾਇਆ, ਜਿਵੇਂ ਨਾ ਕੋਈ ਤਗੜਾ ਇੰਜੀਨੀਅਰ ਉਹ ਬੈਠ ਕੇ ਡਿਜ਼ਾਈਨ ਹੀ ਨਹੀਂ ਕਰੀ ਜਾਂਦਾ, ਤੇ ਵੀਰ ਨੇ ਉਹ ਚੀਜ਼ ਆ ਵੀ ਕੱਲੀ ਕੱਲੀ ਚੀਜ਼ ਡਿਜ਼ਾਈਨ ਆਪਦੇ ਦਿਮਾਗ ਨਾਲ ਐ ਸੋਚ ਸਮਝ ਕੇ।
ਵੀਰੇ, ਇੱਕ ਤਾਂ ਕੰਮ ਹੁੰਦਾ ਵੀ ਆਪਾਂ ਕਿਸੇ ਤੋਂ ਸਿੱਖ ਕੇ, ਇਹ ਸਾਡਾ ਜਿਵੇਂ ਕਹਿੰਦੇ ਨੇ ਘਰ ਦਾ ਕੰਮ ਜੱਦੀ।
ਪਿਤਾ ਪੁਰਖੀ।
ਪਿਤਾ ਪੁਰਖੀ। ਮੇਰੇ ਦਾਦਾ ਜੀ ਉਹ ਇਸ ਕੰਮ 'ਚ ਸੀਗੇ।
ਠੀਕ ਹੈ ਜੀ।
ਠੀਕ ਹੈ, ਫਾਦਰ ਸਾਹਿਬ ਨੇ ਉਹਨਾਂ ਨੇ ਇਹੀ ਕੰਮ ਸਿਖਾਇਆ ਵਾ।
ਓਕੇ।
ਉਸ ਤੋਂ ਬਾਅਦ ਜਦੋਂ ਹੁਣ ਮੈਂ ਸਾਂਭਿਆ ਵਾ, ਗੁੜਤੀ 'ਚ ਮਿਲਿਆ।
ਕਹਿਣ ਦਾ ਮਤਲਬ ਜੰਮਣ ਲੱਗੇ ਗੁੜਤੀ 'ਚ ਮਿਲਿਆ। ਵੀ ਕਿਤੋਂ ਇਹ ਨਹੀਂ ਹੈਗਾ ਵੀ ਬਾਹਰੋਂ ਜਾ ਕੇ ਉਹ ਕਰਨਾ ਪਿਆ, ਗੁੜਤੀ 'ਚ ਮਿਲਿਆ।
ਨਾ ਜੀ, ਨਾ ਨਾ ਨਾ।
ਵੈਰੀ ਗੁੱਡ ਯਾਰ। ਤੇ ਜਦੋਂ ਜਿਹੜੀ ਚੀਜ਼ ਆਪਾਂ ਡੇਲੀ ਛੋਟੇ ਹੁੰਦਿਆਂ ਤੋਂ ਵੇਖੀ ਜਾਂਦੇ, ਦੇਖੀ ਜਾਂਦੇ।
ਆਪਾਂ ਨੂੰ ਬਹੁਤੀਆਂ ਦਾ ਲਾਲਚ ਨਹੀਂ ਵੀ ਮੈਂ ਇੱਥੇ 50 ਤਿਆਰ ਕਰਕੇ ਲਾਦਾ। ਚੀਜ਼ ਇੱਕ ਬਣਾਵਾਂਗੇ, ਪਰ ਬਣਾਵਾਂਗੇ ਸ਼ੌਂਕ ਨਾਲ।
ਸਿਰਾ। ਵੀਰ ਦਾ ਨਾ ਮੈਂ ਪੇਜ ਕਰੂੰਗਾ ਆਪਣੇ ਵੀਡੀਓ ਦੇ ਉੱਪਰ, ਵੀਰ ਦੀਆਂ ਜੋ ਵੀ ਵੀਰਾ ਤਿਆਰ ਕਰਦਾ, ਜੀਪਾਂ, ਬਲੈਰੋ, ਜੋ ਵੀ ਐਨੀਥਿੰਗ, ਤੁਹਾਨੂੰ ਵੀਰੇ ਦੇ ਪੇਜ ਤੇ ਸਾਰਾ ਕੁਝ ਮਿਲੂ। ਤੁਸੀਂ ਤਿਆਰ ਕਰਕੇ ਪਾਉਂਦੇ ਹੋ ਨਾ ਵੀਡੀਓ?
ਮੈਂ ਹੁਣ ਪਾਉਂਦਾ ਥੋੜਾ ਜਿਹਾ, ਮੈਨੂੰ ਮਤਲਬ ਨਾ ਘੱਟ ਪਾਉਂਦਾ ਤਾਂ ਸੀ ਵੀ ਆਪਾਂ ਨੂੰ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਪੈਂਦੀ। ਸਿੱਧੀ ਜਿਹੀ ਗੱਲ, ਉਦਾਂ ਹੀ ਬਾਬੇ ਦੀ ਮਿਹਰ ਆ ਵੀ ਕੰਮ ਆਪਣਾ ਬਹੁਤ ਸੋਹਣਾ ਚੱਲਦਾ।
ਉਂਝ ਬਾਬੇ ਦੀ ਮਿਹਰ ਆ। ਵੈਰੀ ਗੁੱਡ, ਕੰਮ ਹੀ ਉਹ ਆ ਜਿਹਨੂੰ ਕਹਿਣ ਦਾ ਮਤਲਬ।
ਹਾਂਜੀ, ਕਿਉਂਕਿ ਆਪਾਂ ਜਿਹੜੀਆਂ ਕੈਨੇਡਾ, ਅਮਰੀਕਾ 'ਚ ਗੱਡੀਆਂ ਆਪਣੀਆਂ ਜਾਂਦੀਆਂ ਵਾ, ਠੀਕ ਹੈ, ਜਿਪਸੀ ਲੈਫਟ ਹੈਂਡ ਡਰਾਈਵ ਕੀਤੀ ਸੀ, ਉਹਦੀ ਵੀਡੀਓ ਮੈਂ ਤੁਹਾਨੂੰ ਦੇ ਦੂੰਗਾ।
ਕਰੀ ਸੀ। ਠੀਕ ਆ ਵੀਰੇ।
ਠੀਕ ਹੈ ਨਾ ਜੀ, ਜੋ ਵੀ ਚੀਜ਼ਾਂ ਜਾਂਦੀਆਂ, ਹੁਣ DT 14 ਤਿਆਰ ਕੀਤਾ ਖੜਾ ਵਾ, ਉਹ ਅਮਰੀਕਾ ਜਾਣਾ ਵਾ, ਉਹ ਅਮਰੀਕਾ ਜਾਣਾ।
ਹਾਂ, ਉਹ ਅਮਰੀਕਾ ਜਾਣਾ ਵੀ ਆਪਾਂ ਟਰੈਕਟਰ ਵੀ ਤਿਆਰ ਕਰਦੇ ਨੇ।
ਟਰੈਕਟਰ ਵੀ ਕਰਦੇ।
ਉਹ ਵੈਰੀ ਗੁੱਡ ਯਾਰ।
ਉਹ ਆਪਾਂ ਕੁਝ ਬੰਦੇ ਆਪਣੇ ਰੱਖੇ ਹੋਏ ਆ, ਠੀਕ ਹੈ ਨਾ ਜੀ, ਜਿਹੜੇ ਪੇਂਟ ਜੌਬ ਦਾ ਜਾਂ ਹਰ ਇੱਕ ਚੀਜ਼ ਦਾ ਉਹ ਕੰਮ ਕਰਦੇ ਆ।
ਓਕੇ,
ਬਾਕੀ ਮਕੈਨੀਕਲ ਲਾਈਨ ਦਾ ਉਹ ਸਾਰਾ ਕੰਮ ਆਪਣਾ ਵਾ, ਉਹ ਸਾਰਾ ਕੰਮ ਆਪਣਾ ਵਾ।
ਠੀਕ ਆ ਵੀਰੇ। ਉਹ ਜਿਹੜਾ ਜੋ ਡਿਜ਼ਾਈਨ ਕਰਦੇ ਹੋ ਤੁਸੀਂ ਕਰ, ਉਹ ਤੁਹਾਡੀ ਤੇ ਮੈਂ ਕਿਹਾ
ਜੋ ਡਿਜ਼ਾਈਨ ਕਰਨਾ ਉਹ ਆਪਣੀ ਚੁਆਇਸ ਆ। ਉਹ ਆਪਾਂ ਸਾਰਾ ਦੱਸ ਕੇ ਕਰਵਾਉਣਾ ਵੀ ਆਹ ਚੀਜ਼ ਇੱਥੋਂ ਕਰਵਾਉਣੀ ਹੈ, ਇਹ ਕਰਵਾਉਣੀ ਆ ਅਸੀਂ।
ਕਰਾਉਣੀ ਹੈ ਵੀ ਜੋ ਆਪਾਂ ਨੂੰ ਦਿਖ ਰਿਹਾ ਹੈ ਨਾ, ਉਹ ਵੀਰ ਦਾ ਦਿਮਾਗ ਆ, ਉਹ ਵੀਰ ਦੇ ਦਿਮਾਗ 'ਚੋਂ ਸਾਰਾ ਕੁਝ ਨਿਕਲਿਆ। ਫਿਰ ਇੱਕ ਚੀਜ਼ ਹੋਰ, ਉਹ ਵੀਰਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਸੀ, ਇੱਕ ਪਾਸੇ ਬੈਲਟ ਲਾਤੀ, ਕਹਿੰਦਾ ਦੂਜੇ ਪਾਸੇ ਭੁੱਲ ਗਏ।
ਨਾ ਜੀ ਨਾ।
ਆਹ ਦੇਖੋ ਦੋਨੇ ਸਾਈਡ।
ਹੁਣ ਦੇਖੋ ਬੈਲਟ ਵੀ ਲੱਗ ਗਈ, ਇਹਦੇ 'ਚ ਇੱਕ ਪਾਈਪ ਲੱਗਣਾ ਸੇਫਟੀ ਵਾਲਾ, ਜਿਹਨੂੰ ਸੇਫਟੀ ਪਾਈਪ ਕਹਿ ਦਿੰਦੇ ਆਪਾਂ।
ਓਕੇ ਵੀਰੇ, ਓਕੇ।
ਜੇ ਤੁਹਾਨੂੰ ਚੁਆਇਸ ਲੱਗਦੀ ਹੈ ਵੀ ਇੱਥੇ ਮੇਰੀ ਬੈਲਟ ਕੰਫਰਟ ਨਹੀਂ ਹੈਗੀ, ਤੁਸੀਂ ਉਹਦੇ ਨਾਲ ਯੂਜ਼ ਕਰ ਲਓ, ਉੱਪਰ ਕਰ ਲਓ, ਉਹ ਵੀ ਆਪਸ਼ਨ ਦਿੱਤੀ ਹੈ।
ਉੱਤੋਂ ਕਰ ਲਓ, ਉਹ ਵੀ ਆਪਸ਼ਨ ਦਿੱਤੀ ਹੈ।
ਜੇ ਤੁਸੀਂ ਉਹ ਖੋਲ ਕੇ ਰੱਖਣਾ ਵਾ, ਇਸ ਤਰ੍ਹਾਂ ਚਲਾਉਣੀ ਆ, ਆਹ ਚੀਜ਼ ਲੱਗੀ ਹੋਈ ਹੈ।
ਹਾਂ, Very good.
ਮਤਲਬ ਇਹ ਨਹੀਂ ਹੈਗਾ ਵੀ ਆਹ ਖੋਲ ਤੇ ਆਪਣੀ ਬੈਲਟ ਨਹੀਂ ਲੱਗਣੀ, ਉਹਦੇ ਨਾਲ ਵੀ ਲੱਗੂਗੀ।
ਹਾਂ ਹਾਂ, ਸੇਫਟੀ ਦਾ ਪੂਰਾ ਧਿਆਨ।
ਪੂਰਾ ਤਿਆਰ ਜੀ, ਪੂਰਾ।
Very good. ਤੇ ਆਪਾਂ ਜੇ ਕਿਸੇ ਵੀਰ ਨੇ ਆਪਣੇ ਨੇ ਬਾਹਰ ਇਦਾਂ ਦਾ ਮਾਡਲ ਸੇਮ, ਹੁਣ ਮੈਂ ਇਹਦਾ ਪ੍ਰਾਈਸ ਜੇ ਪੁੱਛਾਂ, ਪ੍ਰਾਈਸ ਤਾਂ ਡਿਫਰੈਂਟ ਡਿਫਰੈਂਟ ਹੋਣਗੇ ਹਨਾ, ਕਿਉਂਕਿ ਆਪਾਂ ਇੱਕ ਦੱਸ ਦਈਏ।
ਹਾਂਜੀ, ਪ੍ਰਾਈਸ ਡਿਫਰੈਂਟ ਹੈ ਜੀ, ਕਿਉਂਕਿ ਚੁਆਇਸ ਦੇ ਅਕੋਰਡਿੰਗ। ਜਿਵੇਂ ਹੁਣ ਰਿਮਾਂ ਟਾਇਰਾਂ 'ਚ ਡਿਫਰੈਂਸ ਲਾ ਲਓ, ਰਿਮ ਟਾਇਰ ਇਹਦੇ 1.5 ਲੱਖ ਚ ਪਏ ਆਪਾਂ ਨੂੰ, ਬਿਲਕੁਲ ਬ੍ਰਾਂਡ ਨਿਊ ਵੈਕਟਰ ਦੇ ਪਏ ਆ, with spacer, With spacer 1.5 lakh ਰੁਪਏ ਪੂਰਾ ਲੱਗੇ।
ਵੀ brand new with spacer. Very ਠੀਕ ਹੈ ਵੀਰੇ। ਲੁੱਕ ਵੀ ਇਹਨਾਂ ਨਾਲ ਹੀ ਨਿਕਲਦੀ ਆ ਵੀਰੇ, ਕਿਉਂਕਿ ਆਪਾਂ ਇੰਨਾ ਪ੍ਰੋਜੈਕਟ ਤਿਆਰ ਕਰਕੇ ਜੇ ਆਪਾਂ ਟਾਇਰ ਦੂਜੇ ਪਾ ਦਿੰਦੇ ਫਿਰ ਉਹ ਗੱਲ ਨਹੀਂ ਸੀ ਬਣਨੀ।
ਇਹਨਾਂ ਨੇ ਨਿਕਲਦੀ, ਉਹ ਸੋਹਣਾ ਨੀ ਲੱਗਣਾ ਜੀ।
ਉਹੀ ਗੱਲ ਆ ਵੀ ਲੁੱਕ ਇਹਨਾਂ ਚੀਜ਼ਾਂ ਨਾਲ ਹੀ। ਤੇ ਆਹ ਰੱਸਾ ਵਗੈਰਾ ਆਪ ਹੀ ਸਾਰਾ ਕੁਝ?
ਇਹ ਸਾਰਾ ਆਪ ਬੈਂਡਿੰਗ ਕਰੀਦਾ। ਜਿਸ ਤਰ੍ਹਾਂ ਹੁਣ ਕਈ ਕਹਿੰਦੇ ਆ, ਲਾਈਕ ਕਰਦੇ ਆ ਵੀ ਮੈਂ ਸਣ ਦਾ ਬੰਨਣਾ ਵਾ, ਉਹ ਚੁਆਇਸ, ਉਹ ਆਪਾਂ ਇਹ ਚੀਜ਼ਾਂ ਦੀ ਆਪਸ਼ਨ ਦੇਈਦੀ ਆ ਵੀ ਸਟੀਅਰਿੰਗ ਵੀਲ ਕਸਟਮ ਤੁਸੀਂ ਆਪਣੀ ਚੁਆਇਸ ਦੇਣੀ ਆ, ਠੀਕ ਹੈ ਜੀ।
ਉਹ ਚੋਇਸ। ਹੂੰ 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 ਹਾਂਜੀ,
ਗੇਅਰ ਨੋਬ ਆ, ਉਹ ਤੁਸੀਂ ਆਪਣੀ ਚੁਆਇਸ ਦੇਣੀ ਆ। ਇਹ ਵੀਰੇ ਉਹਨਾਂ ਦੀ ਚੁਆਇਸ ਸੀ, ਉਹਨਾਂ ਨੇ ਦਿੱਤੀ ਆ ਸਾਨੂੰ, ਉਹ ਅਸੀਂ ਲਾਤੀ ਹੈ, ਖੋਪੜੀ ਲਾਈ ਆ।
ਠੀਕ। ਅੱਛਾ ਅੱਛਾ, ਖੋਪੜੀ ਇਹ ਨਾ।
ਉਹ ਉਹਨਾਂ ਦੀ ਚੁਆਇਸ ਸੀ, ਆਪਾਂ ਇਹ ਲਾਈ ਆ।
ਓਕੇ।
ਜਿਸ ਤਰ੍ਹਾਂ ਉਹ ਜਿਹੜੀ ਚੀਜ਼ ਕਹਿੰਦੇ ਆ ਉਹ ਲਾਈ ਦੀ ਆ।
ਹਾਂ,
ਇਹ ਉੱਪਰੋਂ ਘੁੰਮਦੀ ਤਾਂ ਆ, ਜਿੱਧਰ ਨੂੰ ਮਰਜ਼ੀ ਘੁਮਾ ਸਕਦੇ ਹੋ।
ਨੰਨੂ ਵਿੱਚ ਚੜ, ਵਿੱਚ ਚੜ ਜਾ। ਇੱਧਰ ਦੀ ਅੱਗੋਂ ਦੀ ਇੱਥੇ ਪੈਰ ਰੱਖ ਕੇ ਸਿੱਧਾ ਪਿੱਛੇ ਚਲੇ ਜਾ। ਆਪਾਂ ਨਾ ਅੰਦਰੋਂ ਵੀ ਕੱਲੀ ਕੱਲੀ ਚੀਜ਼ ਮੈਟਿੰਗ ਮੂਟਿੰਗ ਐਨ। ਹੁਣ ਇਹਦੇ ਕਲੱਚ ਬ੍ਰੇਕ ਵੀ ਦੱਸੋ ਮੈਨੂੰ।
ਕਲੱਚ ਬ੍ਰੇਕ ਵੀ ਦੋਨੋਂ ਪਾਵਰ, ਪਾਵਰ ਆ ਜੀ, ਪਾਵਰ ਦੋਨੋਂ।
ਪਾਵਰ ਬ੍ਰੇਕ ਵੀ ਓਕੇ। ਤੇ ਗੇਅਰ ਇਹਦੇ ਕਿੰਨੇ ਆ ਗਏ ਜੀ?
ਗੇਅਰ 5 ਸਪੀਡ ਹੈ ਜੀ, 5 ਗੇਅਰ ਆ।
ਪੰਜ, ਪੰਜ ਗੇਅਰ, ਪਾਵਰ ਸਟੀਅਰਿੰਗ।
ਹਾਂਜੀ, Power steering.
ਠੀਕ ਆ ਵੀਰ ਜੀ, ਠੀਕ ਆ। ਤੇ ਰੇਸ ਰੂਸ ਤਾਂ ਆਪਾਂ ਦਿਖਾ ਹੀ ਦਿੱਤੀ ਆ। ਇਹ ਕਿੰਨੀ ਸਪੀਡ ਵੀਰੇ ਟੌਪ? ਆਪਾਂ ਵੈਸੇ ਤਾਂ ਵੀਰਾਂ ਨੂੰ ਦਿਖਾਉਣੇ ਆ।
ਟੌਪ ਸਪੀਡ ਆਪਾਂ ਤੁਹਾਨੂੰ ਭਜਾ ਕੇ ਦਿਖਾ ਦਿੰਨੇ ਆ।
ਹਾਂ
ਨਾ ਤਾਂ ਆਪਾਂ ਪਾਉਣੀ ਆ ਤੇ ਨਾ ਆਪਾਂ ਪਾਉਣਾ ਚਾਹੁੰਦੇ ਆ। ਕਿਉਂ? ਦੇਖੋ, ਇਹ ਹੈਗੀ ਓਪਨ ਬਾਡੀ, ਬਾਕੀ ਆਪਦਾ ਜਿਗਰਾ ਚਾਹੀਦਾ, ਜਿੰਨੀ ਮਰਜ਼ੀ ਭਜਾ ਲਓ।
ਹਾਂ, ਓਪਨ ਮੋਡ। ਹਾਂ, ਵੀ ਜਿੰਨਾ
ਮੇਨ ਤਾਂ ਗੱਲ ਜੇ ਤੁਹਾਡੀਆਂ ਲੱਤਾਂ ਭਾਰ ਚੱਲਦੀਆਂ ਤਾਂ ਇਹਨੂੰ ਜਿੱਥੇ ਮਰਜ਼ੀ ਲਾ ਲਓ, ਜੇ ਨਹੀਂ ਚੱਲਦੀਆਂ ਤਾਂ ਬਈ ਆਪਦਾ ਕੰਟਰੋਲ 'ਚ ਰੱਖੋ।
ਇੱਕ ਆਪਦਾ ਕੰਟਰੋਲ ਚ ਆ। ਵੈਰੀ ਗੁੱਡ।
ਅਦਰਵਾਈਜ਼ ਇਹ ਆ ਵੀ ਇਹ ਨਹੀਂ ਕਹੂਗੀ ਕਿਸੇ ਨੂੰ ਵੀ ਹਟ ਜਾ ਮਿੱਤਰ, ਵੀ ਨਾ ਚੱਕ ਦੋ।
ਹਾਂ, ਚੱਕ ਦੋ ਫਿਰ। ਆ ਜਾਓ। ਵੀਰੇ ਨੇ ਨਾ ਮੈਨੂੰ ਇੱਕ ਗੱਲ ਦੱਸੀ, ਵੀਰ ਨਾਲ ਕਿਸੇ ਨੇ ਨਾ ਨੋਵਾ, ਨੋਵਾ ਸੀ, ਕਿਹੜੀ ਸੀ?
ਉਦਣ ਵੀ ਰੈਂਗਲਰ ਸੀ, ਅਸੀਂ ਬਰਨਾਲੇ ਆਊਟਲੈਟ ਗਏ ਸੀਗੇ, ਆਊਟਲੈਟ ਦੀ ਗੱਲ ਆ ਇਹ।
ਰੈਂਗਲਰ। ਅੱਛਾ, ਹਾਂ
ਮਤਲਬ ਦੇਖੋ, ਆਪਾਂ ਆਪਦੀ ਚੁਆਇਸ ਕੀਤੀ ਆ, ਅਗਲੇ ਨੇ ਆਪਣੀ ਕੀਤੀ ਹੈ ਨਾ।
ਹਾਂ, ਨਾ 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 ਨਾ, ਸਭ ਆਪੋ ਆਪਣੇ ਵਧੀਆ, ਆਪੋ ਆਪਣੀ ਥਾਂ ਸਭ।
ਜਿੱਦਬਾਜੀ ਕਿਸੇ ਚੀਜ਼ 'ਚ ਨਹੀਂ ਹੁੰਦੀ, ਠੀਕ ਹੈ ਨਾ। ਉਹ ਪਤਾ ਨਹੀਂ ਵੀਰੇ ਤੇ ਕੀ ਮਨ ਚ ਆਇਆ ਕੀ ਨਹੀਂ, ਉਹਨੇ ਮਤਲਬ ਦੋ ਚਾਰ ਵਾਰ ਸਾਨੂੰ ਲਾਈਟ ਆਊਟ ਦਿਖਾ ਕੇ ਹਾਰਨ ਮਾਰਿਆ ਵੀ ਇਹਨੂੰ ਵੀ ਮੇਰੀ ਅਕਸਾਉਂਦਾ ਵਾ ਵੀ ਮੇਰੀ 75 ਲੱਖ ਵਾਲੀ ਆ ਤੇ ਪਤਾ ਨਹੀਂ ਇਹ ਕੀ ਆ।
ਹਾਂ ਵੀਰ, ਜਿਵੇਂ ਕਹਿੰਦਾ ਵਾ ਉਕਸਾਉਂਦਾ। ਹਾਂ ਹਾਂ,
ਮੈਂ ਕਿਹਾ ਵੀਰੇ ਛੱਡ ਕੇ ਦੇਖ ਲੈ, ਹੋਰ ਕੀ ਆ।
ਫਿਰ ਚੜਤਾ ਵਿੱਚ।
ਠੀਕ ਆ, ਆਪਾਂ ਇੱਕ ਵਾਰੀ ਤਾਂ ਨਹੀਂ ਨਿਕਲਣ ਦਿੰਦੇ। ਠੀਕ ਆ, ਹਾਈ ਸਪੀਡ ਤੁਹਾਡੀ ਆ, ਤੁਸੀਂ ਕੱਢ ਲਓਗੇ, ਬਟ ਇਹ ਨਹੀਂ ਹੈਗਾ ਵੀ ਜੇ ਤੁਸੀਂ ਇੱਕ ਵਾਰੀ ਕਹਤਾ ਵੀ ਨਾਲ ਲੱਗ ਗਈ ਤਾਂ ਲੱਗ ਗਈ।
ਹਾਂ ਹਾਂ ਹਾਂ, ਦਿਖਾਉਣੇ ਆਪਾਂ ਪਿਕਅਪ ਪੁਕਅਪ, ਟਾਰਕ ਟੂਰਕ, ਤੁਹਾਨੂੰ ਸਾਰਾ ਕੁਝ ਦਿਖਾਉਣੇ ਜੇ 2 ਮਿੰਟ ਬਾਅਦ ਸਫ਼ਰ ਕਰੋ। ਤੇ ਆਹ ਸੀਟਾਂ ਕਿਹੜੀ ਆਪਣੀ ਕਾਰ ਦੀਆਂ ਆ ਗਈਆਂ ਜੀ?
ਸੀਟਾਂ ਵੀਰੇ ਇੰਪੋਰਟ ਵਾਲੀ ਲਾਈ ਦੀਆਂ ਵਾ।
ਹਾਂ,
ਉਹਦਾ ਕਾਰਨ ਕੀ ਆ ਵੀ ਇਹ ਕੰਫਰਟ ਆ।
ਇਹ ਕੰਫਰਟ ਆ। ਹਾਂ, ਵੀ ਅੱਗੇ ਪਿੱਛੇ ਐਡਜਸਟਮੈਂਟ ਹੋ ਜਾਊ।
ਹਾਂਜੀ, ਕਿਉਂਕਿ ਜੇ ਲਾਉਣ ਨੂੰ ਵਿਲੀ ਵਾਲੀਆਂ ਵੀ ਲੱਗ ਜਾਂਦੀਆਂ ਵਾ, ਉਹਦੀ ਥੋੜੀ ਬੈਠਣ ਦੀ ਪ੍ਰੋਬਲਮ ਆਉਂਦੀ ਆ,
ਹਾਂ ਹਾਂ, ਉਹ ਇੱਕ ਜਗ੍ਹਾ ਤੇ ਐਡਜਸਟ ਹਾਰਡ ਬਹੁਤ ਐਡਜਸਟ ਨਹੀਂ ਹੁੰਦੀਆਂ।
ਉਹ ਹਾਰਡ ਬਹੁਤ ਹੈ। ਜਾਂ ਜੇ ਉਹ ਲੱਗਦੀਆਂ ਵਾ ਤਾਂ ਓਰੀਜਨਲ ਲੁੱਕ ਵਾਲੀ ਜਿਹੜੀ ਆਪਣੇ ਕੋਲ ਵਿੰਟੇਜ ਇੱਕ ਹੋਰ ਵੀ ਖੜੀ ਆ, ਉਹ ਪਤਲੇ ਟਾਇਰਾਂ ਵਾਲੀ ਆ, ਉਹ ਪਤਲੇ ਟਾਇਰਾਂ ਵਾਲੀ ਆ।
ਓਕੇ, ਉਹ ਪਤਲੇ ਟਾਇਰਾਂ ਵਾਲੇ। ਠੀਕ ਆ ਵੀਰੇ, ਇੱਧਰ ਲਿਆ ਇਹਨੂੰ। ਵੀਰਾਂ ਨੇ ਨਾ ਇੱਕ ਮੈਟ ਚੱਕ ਕੇ ਵਿਖਾਇਆ ਸੀਗਾ, ਫੜੋ ਆ, ਪਾਣੀ ਡੁੱਲਿਆ ਆਵੇ ਪਤਾ।
ਇਹ ਤਾਂ ਵੀਰੇ ਸਾਰੀ ਟੋਟਲ ਸਫਾਈ, ਕਿਉਂਕਿ ਆਪਾਂ ਇਹ ਚੀਜ਼ ਦਾ ਧਿਆਨ ਜ਼ਰੂਰੀ ਰੱਖਦੇ ਹਾਂ,
ਹਾਂ, ਹੱਲੇ ਵੀਰੇ ਨੇ ਨਾ, ਹੱਲੇ ਵੀਰ ਨੇ ਸਾਫ ਸਫਾਈ ਕਰਨੀ ਆ, ਫੇਰ ਇਹ ਗੱਡੀ ਡਿਲੀਵਰ ਕਰਨੀ ਆ।
ਕਿਉਂਕਿ ਅਸੀਂ ਇਹਦੀ ਖੁਦ ਚਲਾ ਕੇ, ਮੇਰੀ ਇਹ ਤਕਰੀਬਨ ਮੈਕਸਿਮਮ 300 ਕਿਲੋਮੀਟਰ ਮੈਂ ਆਪ ਚਲਾਈ ਆ, ਕਿਉਂਕਿ ਦੋ ਗੇੜੇ ਮੇਰੇ ਬਰਨਾਲੇ ਦੇ ਲੱਗੇ ਆ।
ਪਿੱਛੇ ਦੇਖ ਤੇ ਹਾਂ,
ਮੈਂ ਜੈਨ ਵਾਲਾ ਤੋਂ ਅਲੋਏ ਟਾਇਰ ਪਵਾਉਣਾ ਵਾ, ਜੈਲਵੀਨ ਵਾਲਾ ਬਰਨਾਲੇ ਆ ਨਾ, ਉਹਦੇ ਕੋਲੋਂ ਵੀਰ ਤੋਂ ਆਪਾਂ ਪਵਾਈ ਦੇ ਆ।
ਓਕੇ, ਹਾਂ, ਉਹ ਵੀਰ ਦੀ ਬੜੀ ਮਸ਼ਹੂਰੀ ਸੁਣੀ ਯਾਰ ਮੈਂ ਅੱਗੇ ਵੀ, ਮੇਰਾ ਬ੍ਰਦਰ ਇੱਕ
ਹਾਂਜੀ, ਮੈਂ ਜਿੰਨੀਆਂ ਗੱਡੀਆਂ ਦੇ ਵੀ ਪਵਾ ਕੇ ਲਿਆਉਣਾ, ਉਹ ਵੀਰੇ ਤੋਂ ਹੀ ਪਵਾਈ ਦੀ ਆ।
ਰੁਪਿੰਦਰ ਵੀਰਾ ਮੇਰਾ ਮੈਨੂੰ ਕਹਿੰਦਾ ਹੁੰਦਾ ਸੀ, ਉਹ ਪਤੰਦਰ, ਚਲੋ ਕੋਈ ਗੱਲ ਨਹੀਂ, ਤੂੰ ਛੱਡ ਗਿਆ ਸਾਨੂੰ।
ਹਾਂਜੀ, ਜਾਣਦਾ ਸੀ ਮੈਂ ਵੀਰੇ ਨੂੰ, ਜਾਣਦਾ ਹੀ ਜਾਣਦਾ।
ਜਾਣਦਾ ਸੀ?
ਤੁਹਾਡੀ ਵੀਡੀਓ ਵੀ ਦੇਖੀ ਸੀ ਤੇ ਊਂ ਵੀ ਵੈਸੇ ਮੈਨੂੰ ਮਿਲਿਆ ਸੀ।
ਹਾਂ ਹਾਂ, ਉਹ ਸਾਥ ਛੱਡ ਗਿਆ ਆਪਣਾ।
ਹਾਂ, ਪਤਾ ਮੈਨੂੰ।
ਉਹ ਯਾਰ ਚਲੋ ਯਾਰ ਵੀਰੇ, ਆਪਾਂ ਟਾਇਰ ਟੂਰ ਤਾਂ ਏਡੇ ਚਾੜ ਤੇ, ਇਹ ਟਾਇਰ ਖਿੱਚੂਗੀ ਮਤਲਬ ਜਾਨ
ਹਾਂਜੀ, ਮੈਂ ਕਿਹਾ ਜਾਨ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਹੋ ਜੂ ਚੈੱਕ ਹੁਣੇ।
ਮੈਂ ਕਿਹਾ ਵੀਰੇ ਲਓ,
ਚੱਲ ਮੇਰਾ ਵੀਰੇ ਦੇਖੀਏ, ਕਿਉਂਕਿ ਨਾ ਆਪਣੇ ਕੀ ਹੁੰਦਾ ਜੱਟਾਂ ਦਾ ਸੌਦਾ, ਜਦੋਂ ਆਪਾਂ ਮੱਛਰੇ, ਹਾਂ, ਤੁਰੂਗੀ ਕਿ ਨਹੀਂ, ਖਿੱਚੂਗੀ ਹੈਗੀ।
ਆ ਜਾਓ ਬਈ। ਟਾਇਰ ਏਡੇ ਏਡੇ ਚੜਾ ਲਏ ਤੇ ਮੁੜ ਕੇ ਤੁਰੂਗੀ ਇਹ?
ਮੈਂ ਬੈਠ ਜਾ
ਇਹ ਖਿੱਚੂਗੀ। ਬੈਠੋ ਵੀਰੇ,
ਵੀ, ਇਹ ਖਿੱਚੂਗੀ ਹੈਗੀ, ਉਹ ਗੱਲ ਆ। ਇੱਥੇ ਪਤਾ ਲੱਗ ਜੂ,
ਹੱਥ ਪਾਓ।
ਹੱਥ ਪਾ ਲਈਏ।
ਹੱਥ ਤਾਂ ਪਾਉਣੇ ਪੈਣਾ ਵੀਰੇ, ਮੁੜ ਕੇ ਕੱਲ ਨੂੰ ਮੈਂ ਕਵਾਂ।
ਯਾਰ ਮੈਨੂੰ ਤਾਂ ਡਰ ਲੱਗਦਾ।
ਗੱਡੀ ਤਾਂ
ਓਏ ਹੋਏ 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 ਹੋਏ, ਪਤੰਦਰਾ ਕੁਛ ਹੋ ਨਾ ਜਾਵੇ ਇਹਨੂੰ।
ਜਾਨ ਤਾਂ ਤੁਸੀਂ ਕਹੋ ਨਾ। ਨਾ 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 ਵੀਰੇ, ਆਪਾਂ ਗਾਰੰਟੀ ਦੇ ਕੇ ਦਈਦਾ, ਜੇ ਹੋ ਗਿਆ ਨਾ ਮੇਰੇ ਕੋਲ ਛੱਡ ਦਿਓ,
ਹੈ ਮਾਣ ਆ ਤੈਨੂੰ? ਹਾਂ, ਵੀ ਕੁਛ ਵੀ ਹੋ ਗਿਆ ਨਾ ਨੂੰ ਲਾਗੇ ਆ ਜਾ।
ਇਹ ਨਹੀਂ ਗੱਲ ਹੈਗੀ। ਕੱਲ ਨੂੰ ਇਹ ਨਹੀਂ ਹੈਗਾ ਵੀ ਆਪਣੀ ਜੇ ਗੱਡੀ ਬਣ ਕੇ ਕੁਝ ਹੋ ਗਿਆ, ਇਹਨੂੰ ਖਰਾਬੀ ਹੋ ਗਈ, ਮੈਂ ਜ਼ਿੰਮੇਵਾਰ ਬੈਠਾ ਹਾਂ ਇਸ ਚੀਜ਼ ਦਾ, ਜ਼ਿੰਮੇਵਾਰ ਬੈਠਾ ਵੀਰੇ।
ਹਾਂ, ਤੁਸੀਂ ਜ਼ਿੰਮੇਵਾਰ। ਹਾਂ, ਬੁੱਬ ਸਾਰਾ ਕੁਝ ਸੋਲਿਡ ਆ।
ਮੈਂ ਕਿਹਾ ਟੋਟਲ ਵੀਰੇ, ਜੇ ਆਪਾਂ ਖੁਦ ਇੰਨੀ ਟੈਸਟਿੰਗ ਕਰਕੇ ਗੱਡੀ ਪਾਸ ਕਰੀਦੀ ਆ,
ਇੱਕ ਮਿੰਟ ਵੀ ਸਾਰਾ ਚੈੱਕ ਤੁਸੀਂ ਰੈਡੀ ਜਦੋਂ ਕਰਦੇ ਹੋ।
ਕੱਲ ਨੂੰ ਇਹ ਨਹੀਂ ਹੈਗਾ ਵੀ ਆਪਾਂ ਨਾਰਮਲ ਸ਼ਾਟ ਲਏ ਵੀਰੇ ਨੂੰ ਤੋਰਤੀ, ਅਗਲਾ ਜਾ ਕੇ ਉੱਥੇ ਧੱਕਾ ਕਰੇ, ਉੱਥੇ ਜਾ ਕੇ ਕਹੇ ਵੀਰੇ ਮੇਰਾ ਟੁੱਟ ਗਿਆ ਕੁਛ।
ਹਾਂ, ਮੈਂ ਉਹੀ ਕਹਿੰਦਾ ਜੀ। ਹਾਂ, ਸਾਰਾ ਤੁਸੀਂ ਐ ਟੈਸਟ ਕਰਕੇ ਜੋ ਇਹਦੇ ਹੱਬਾ ਹੁੱਬਾ ਜੋ ਵੀ
ਆਪਾਂ ਬੈਠੇ ਆ ਪੂਰੀ ਫੁੱਲ ਟੈਸਟ। ਆਜੋ ਹੁਣ ਇਹਦੀ ਸਪੀਡ ਦਿਖਾਉਂਦੇ ਆ ਤੁਹਾਨੂੰ, ਚਲੋ।
ਸਪੀਡ ਦਿਖਾਈਏ। ਆ ਜਾ ਮੇਰਾ ਵੀ ਉਹਨਾਂ ਨੂੰ ਵੇਚੀ, ਆਪਾਂ ਨੇ ਇਹਦੀ ਰੋਡ ਸਪੀਡ ਦਿਖਾਉਣੇ ਆ।
ਹਾਂ, ਆਪਾਂ ਦੁਕਾਨ ਤੇ।
ਹਾਂ, ਚੱਲ ਗਏ ਆਪਾਂ।
ਹਾਂਜੀ, ਦੁਕਾਨ ਤੇ
ਹਾਂ
ਸ਼ੇਰਪੁਰ ਵਾਲੇ ਵੀਰੇ।
ਹਾਂਜੀ,
ਤੂੰ ਮੈਂ ਕਹਿੰਦਾ ਵਿਚਾਲੇ ਆ ਜਾ, ਸੈੱਟ ਆ, ਕਿਉਂ ਕੰਫਰਟ ਸੈੱਟ ਰਹੂਗਾ ਤੈਨੂੰ ਵੀ।
ਵਿਚਾਲੇ ਬੈਠ ਚੌਂਕੜੀ ਮਾਰ ਕੇ ਇੱਥੇ ਸੈੱਟ ਆ ਜਾਓ। ਰੋਡ ਆਪਾਂ ਸਪੀਡ ਵੀ ਦੇਖ ਹੀ ਲੈਨੇ ਵੀ ਕੀ ਕਰਦੀ ਆ। ਬਸ ਕਰ ਪਤੰਦਰਾ, 80 ਲੰਘ ਚੱਲੀ, ਮੈਨੂੰ ਡਰ ਲੱਗਦਾ।
ਜਾਣ ਦੇ, ਹਲੇ ਪੰਜਵਾਂ ਲੱਗਣਾ,
ਹਲੇ ਪੰਜਵਾਂ ਲੱਗਣਾ, ਉਹ ਹੌਲੀ ਚੱਲ ਤੂੰ,
ਬਾਕੀ ਦੇਖ ਲਓ।
ਉਹਨੂੰ ਹੱਥ ਪਾ ਲਾ, ਮੈਨੂੰ ਡਰ ਲੱਗਦਾ।
ਉਹ ਨਾ ਵੀਰੇ, ਕੋਈ ਬਬਲਿੰਗ ਨਹੀਂ, ਕੁਛ ਨਹੀਂ,
100 ਤੇ ਵੀ ਆਈ ਜਾਊ।
ਆਈ ਜਾਊਗੀ। ਲਓ
ਬਸ ਕਰ, ਬਸ ਕਰ, ਬਸ ਕਰ, ਰਹਿਣ ਦੇ।
ਇਹਦਾ ਮੀਟਰ ਨੂੰ ਪੁੱਠਾ ਕਰਦੇ ਆ।
ਨਹੀਂ ਨਹੀਂ ਭਰਾਵਾ, ਇਹਦੇ ਅੱਗੇ ਕੋਈ ਜਦਾਈ ਨਹੀਂ। ਮੈਂ ਕਹਿੰਦਾ ਜਿੰਨੇ ਦਾ ਮੀਟਰ ਲੰਘ ਜੂਗਾ, ਲੰਘ ਜੂ ਨਾ ਤੂੰ, ਪਰ ਭਜਾਈ ਨਾ ਮੇਰਾ ਵੀਰ, ਓਪਨ ਆ, ਕਿਉਂਕਿ ਡਰ ਬਹੁਤ ਲੱਗਦਾ, ਸਿੱਧੀ ਜੀ ਗੱਲ।
ਲੰਘ ਜੂਗਾ, ਲੰਘ ਜੂ। ਬਸ ਨਹੀਂ, ਆਪਾਂ ਸੇਫਟੀ ਤਾਂ ਹੀ ਰੱਖੀ ਆ, ਬੈਲਟ ਲਗਾਓ ਤੇ ਭਜਾਓ।
ਹਾਂ, ਭਜਾਓ ਵੀ ਉਦਾਂ।
ਬਾਕੀ ਆਪਾਂ ਹਰੇਕ ਨੂੰ ਇਹੀ ਰეკਮੈਂਡ ਕਰਦੇ ਆ ਵੀ ਵੀਰੇ slow and safe drive.
ਹਾਂ, slow, Very good, ਜਿਹੜੀ ਆ।
ਭਜਾਉਣੀ ਆਪਾਂ ਇੱਕ ਚੀਜ਼ ਆ, ਠੀਕ ਆ, ਚਲੋ ਸਾਫ਼ ਰੋਡ ਆ, ਥੋੜੀ ਬਹੁਤੀ ਛੱਡ ਕੇ ਦੇਖ ਲਓ, ਵੱਖਰੀ ਗੱਲ ਆ, ਪਰ ਅੱਜ ਦੇ ਟਾਈਮ 'ਚ ਨਾ ਕਿਸੇ ਨਾਲ ਜਦੋਂ ਤੇ ਨਾ ਜਦੋਂ ਦਾ ਟਾਈਮ ਆ,
ਹੂੰ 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 ਵੀਰੇ ਜਦਾਈ ਦਾ ਫਾਇਦਾ ਹੀ ਨਹੀਂ।
ਫਾਇਦਾ ਹੀ ਨਹੀਂਗਾ।
ਜਿੱਦਾਂ ਇਹ ਕਿਹਦੇ ਨਾਲ ਗੱਲਾਂ ਇਹਦਾ ਕਹਿੰਦੇ ਰੱਬ ਨੂੰ ਥੱਲੇ ਲਾ ਲਈ ਵਿਆਹ ਆ ਗਿਆ, ਜਦੋਂ ਨਾ ਕਿਸੇ ਨਾਲ ਵੀ ਨਾ ਜਦੋਂ।
ਬਸ
ਬਾਕੀ ਵੀਰ ਦੀ ਆਪਾਂ ਤੁਹਾਨੂੰ।
ਹੁਣ ਦੇਖੋ ਤੁਸੀਂ ਵੀ ਪੰਜਵੀਂ ਗੇਅਰ 'ਚ ਹੀ ਜਾ ਰਹੀ ਆ, ਸਪੀਡ ਨਾਰਮਲ ਹੋ ਗਈ,
ਹਾਂਜੀ, ਹਾਂ, ਨਾਰਮਲ
ਆਪਾਂ ਉਵੇਂ ਹੀ ਚੱਕ ਦੇਣੀ ਆ, ਉਵੇਂ ਹੀ ਚੱਲੂਗੀ।
ਉਵੇਂ ਚੱਲੂ 40 ਤੋਂ।
ਇੱਧਰ ਦੀ ਤੁਸੀਂ ਦੇਖ ਲਓ, ਕੋਈ ਧੂੰਆਂ ਨਹੀਂ, ਕੋਈ ਹੋਰ ਨਹੀਂ। ਇਹ ਨਹੀਂ ਵੀ ਆਪਾਂ ਤੇਲ ਵਧਾਤੀ ਚੂੜੀ, ਆਹ ਨਹੀਂ ਹੈਗਾ ਕੰਮ ਵੀ ਤੇਲ ਦੀਆਂ ਚੂੜੀਆਂ ਦੋ ਚੱਕਤੀਆਂ, ਚੱਲਣ ਦੇ ਅਗਲੇ ਦੀ ਤੇਲ ਹੀ ਆ, ਖਾਈ ਜਾਣਾ ਵਾ।
ਹਾਂ, ਓਰੀਜਨਲ। ਹਾਂ
ਨਹੀਂ, ਮਾਈਲੇਜ ਵੀ ਪ੍ਰੋਪਰ ਦਊ।
ਹਾਂ, ਮਾਈਲੇਜ ਵੀ ਦਊ। ਵੈਰੀ।
ਹੁਣ ਆਪਾਂ ਨੂੰ ਕੋਈ ਗੇਅਰ ਸ਼ਿਫਟ ਕਰਨ ਦੀ ਲੋੜ ਨਹੀਂ ਪਈ, ਉਸੇ ਪੰਜਵੇਂ ਜਾ ਰਹੀ ਆ, ਉਸੇ ਜੀ ਫੇਰ ਹੋ ਗਈ, ਨਾਲੇ ਫਲਾਈਓਵਰ ਚੜ੍ਹਨਾ।
ਹਾਂ ਹਾਂ ਹਾਂ, ਨਾਲੇ ਆਪਾਂ ਪੁਲ ਚੜ ਰਹੇ। ਉਹ ਮੇਰਾ ਵੀਰ ਹੌਲੀ ਚੱਲਦੀ ਯਾਰ, ਮੈਨੂੰ ਬਹੁਤ ਡਰ ਲੱਗਦਾ।
ਬਾਕੀ ਇਹਦੀ ਆ ਆਵਾਜ਼ ਚੈੱਕ ਕਰ ਲਓ,
ਹਾਂ, ਸੀਟੀਆਂ ਤਾਂ ਮੈਂ ਪਹਿਲਾਂ ਹੀ ਵੀਰਾਂ ਨੂੰ ਕਹਿਤੀਆਂ ਨਾ, ਭੁਲੇਖਾ ਕਿਹਦਾ ਪਾਉਂਦੀ ਆ, ਮੈਂ ਦੱਸ ਹੀ ਦਿੰਦਾ। ਜਦ ਮੈਂ ਸਟਾਰਟਿੰਗ 'ਚ ਪੁੱਛਿਆ ਸੀ, ਆਉਂਦੀ ਹਾਲੈਂਡ ਦਾ ਭੁਲੇਖਾ ਕਿ ਨਹੀਂ?
ਬਸ
ਉਹ ਇੱਕ ਵੀਰ ਨੇ ਸ਼ਾਟ ਪਾਇਆ ਸੀਗਾ।
ਆਹ ਦੇਖ ਲਓ।
ਹਾਂ, ਉਦਾਂ ਹਾਂ ਸਾਰੇ ਰਹੇ ਸੀਟੀਆਂ।
ਹੁਣ ਜਿੰਨੀ ਸਪੀਡ ਤੇ ਜਾਊਗੀ ਉਹਨੇ ਤੇ ਨਹੀਂ ਆਈ ਮਾਰਨੀ ਆ।
ਇਹ ਸੀਟੀ ਟਰਬੋ ਦੀ ਆ ਜਾਂ ਮਤਲਬ ਟਰਬੋ ਦੀ?
ਵੀਰੇ ਟਰਬੋ ਦੀ, ਟਰਬੋ ਦੀ ਕੋਈ ਨੈਚੁਰਲ ਸੀਟੀ ਆ, ਕੋਈ ਐਕਸਟਰਾ ਐਡਨਰੀ ਆਪਾਂ ਐਡ ਨਹੀਂ ਕੀਤੀ।
ਹਾਂ,
ਇਹ ਨਹੀਂਗਾ ਵੀ ਆ ਬਾਜ਼ਾਰੋਂ ਜਿਹੜੀ 200-250 ਦੀ ਮਿਲਦੀ ਉਹ ਫਿੱਟ ਕਰਤੀ, ਉਹ ਨਹੀਂ ਕੀਤੀ।
ਓਕੇ, ਉਹ ਨਹੀਂ ਗੀ।
ਚੈੱਕ ਕਰੋ ਸਲੈਂਸਰ,
ਵੈਰੀ ਗੁੱਡ। ਇਹ ਓਰੀਜਨਲ ਸੀਟੀ ਆ ਵੀਰਾ, ਕਹਿੰਦਾ ਵੀ ਸਦਾ ਹੀ ਐ ਚੱਲੂ,
ਸਿੱਧੀ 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 ਡਾਇਰੈਕਟ ਟਰਬੋ ਦੀ।
ਵੀ ਟਰਬੋ ਦੀ ਆਪਦੀ ਓਰੀਜਨਲ ਸਦਾ ਵੀ ਜਿੰਨਾ ਚਿਰ ਆਪਾਂ ਗੱਡੀ ਚਲਾਵਾਂਗੇ ਇਹ ਐਂ ਹੀ ਚੱਲੂ ਹੈ।
ਹਾਂਜੀ, ਆ ਜਾਓ, ਹੁਣ ਤੁਹਾਨੂੰ ਆਪਾਂ ਆਪਦੀ ਸ਼ਾਪ ਤੇ ਲੈ ਕੇ ਚੱਲਦੇ ਹਾਂ।
ਚਲੋ ਚਲੋ ਚਲੋ, ਆਪਾਂ ਵੀਰੇ ਦੀ ਸ਼ਾਪ ਤੇ ਵੀ ਚੱਲਦੇ ਆਂ ਤੇ ਵੀਰੇ ਦੀ ਨਾ ਟਰੈਕਟਰ ਜਿਹੜਾ ਤਿਆਰ ਕਰਿਆ ਨਾ, ਉਹਦੀ ਝਲਕ ਤੁਹਾਨੂੰ ਦਿਖਾ ਦਿੰਦੇ ਹਾਂ, ਉਹਦੀ ਵੀਡੀਓ ਆਪਾਂ ਤੁਹਾਨੂੰ ਬਾਅਦ ਚੋਂ ਲੈ ਕੇ ਆਵਾਂਗੇ।
ਹਾਂਜੀ
ਅੱਜ ਇੱਕ ਨਾ ਤੁਹਾਨੂੰ ਉਹਦੀ ਛੋਟੀ ਜਿਹੀ ਆਪਾਂ ਝਲਕ ਦਿਖਾ ਦਿੰਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਵੀਰੇ ਦੀ ਸ਼ਾਪ ਤੇ, ਜਿੱਥੇ ਇਹਦਾ ਜਨਮ ਹੋਇਆ।
ਹਾਂਜੀ, ਇਹ ਕਹਿ ਸਕਦੇ ਆ ਰੀ ਜਨਮ ਹੋਇਆ।
ਇਹਦਾ ਜਨਮ ਇੱਥੇ, ਹਾਂ, ਦੁਬਾਰਾ ਰੀ ਜਨਮ ਹੋਇਆ ਇਹਦਾ ਇਸ ਸ਼ਾਪ ਤੇ, ਇਸ ਗੱਡੀ ਦਾ ਰੀ ਜਨਮ ਹੋਇਆ। ਤੇ ਵੀਰੇ ਦੇ ਹੱਥ ਦੀ ਕਲਾ ਮੈਂ ਮੋਟੀ ਮੋਟੀ ਇੱਕ ਵਾਰੀ ਪਹਿਲਾਂ ਦਿਖਾ ਦਾਂ। ਆ ਬਲੇਰੋ ਵੱਲ ਨਿਗਾਹ ਮਾਰੋ ਤੁਸੀਂ, ਇਹਦੀ ਹੁੱਕ ਹੀ ਬਹੁਤ ਸੋਲਿਡ ਲਾਈ ਆ ਵੀਰੇ,
ਹੁੱਕ ਵੀਰੇ ਤੁਹਾਨੂੰ ਇਹਦੀ ਵੀਡੀਓ ਵੀ ਸਾਰੀ ਆਪਾਂ ਦਿਖਾਵਾਂਗੇ ਅਗਲੀ ਵੀਡੀਓ 'ਚ।
ਬੜੀ ਤਕੜੀ ਹੈ ਯਾਰ। ਹਾਂ,
ਪਰ ਇਹਦੀ ਹੁੱਕ ਵਗੈਰਾ ਜੇ ਬਲੈਰੋ ਨੂੰ ਵੀ ਮੋਡੀਫਿਕੇਸ਼ਨ ਕੋਈ ਕਰਾਉਣੀ ਹੈ, ਆਪਾਂ ਸਾਰੇ ਤਰ੍ਹਾਂ ਦੀ ਕਰਦੇ ਟੋਟਲੀ, ਸੀਟਾਂ ਵਗੈਰਾ, ਲਾਈਟਾਂ
ਸਾਰਾ ਕੁਝ ਇਹ ਵੀਰ ਨੇ ਅੰਦਰੋਂ ਸੀਟਾਂ ਸੂਟਾਂ ਸਾਰਾ ਕੁਝ ਚੇਂਜ ਆ, ਅੰਦਰੋਂ ਪੂਰੀ ਲਗਜ਼ਰੀ ਆ, ਪਰ ਅੱਜ ਨਹੀਂ, ਅੱਜ ਲਈ ਇੱਕ ਵਾਰੀ ਮਾਫੀ ਆ। ਵੀਰ ਨੇ ਆਵੇ ਬਲੈਰੋ ਦੀਆਂ ਲਾਈਟਾਂ, ਜੇ ਕਿਸੇ ਵੀਰ ਨੇ ਆਹ ਕਰਾਉਣੀਆਂ ਦੀ ਥਾਰ ਵਾਲੀਆਂ, ਟਾਇਰ ਬਰਾਬਰ ਕਰਾਉਣੇ ਹਨਾ, ਕੁੱਲ ਮਿਲਾ ਕੇ ਯਾਰ ਕੁਛ ਵੀ, ਕੁਛ ਵੀ।
ਚਲੋ ਟੋਟਲ ਜੀ। ਪਰ ਫਿਟਿੰਗ ਪ੍ਰੋਪਰ ਇਹੋ ਜਿਹੀ ਹੋਊਗੀ ਵੀ ਕੱਲ ਨੂੰ ਤੁਹਾਡਾ ਮਨ ਚੇਂਜ ਕਰਨ ਦਾ ਹੋਊਗਾ, ਕੋਈ ਕੱਟ ਵੱਟ ਨਹੀਂ, ਕੋਈ ਵੈਲਡਿੰਗ ਨਹੀਂ।
ਹਾਂ ਹਾਂ, ਕੁਛ ਨਹੀਂ, ਪ੍ਰੋਪਰ ਪੂਰਾ ਹੋਊ।
ਹੁੱਕ ਲਾਈ ਆ ਤਾਂ ਵੀ ਪੂਰੀ ਐ ਪ੍ਰੋਪਰ ਪਲੇਟ ਲਾ ਕੇ ਓਰੀਜਨਲ ਮਿਲਟਰੀ ਦੀ।
ਹਾਂ ਵੀ ਮੇਨ।
ਜਦੋਂ ਹੁੱਕ ਦੀ
ਹਾਂ,
ਜਦੋਂ ਟਰਾਲੀ ਕੋਈ ਚੀਜ਼ ਪਾਓ, ਮਾੜਾ ਜਿਹਾ ਧੱਕਾ ਵੱਜੇ, ਆਪਣੇ ਆਪ ਲੱਗ ਜਾਣੀ।
ਇੱਕ ਚੀਜ਼ ਹੋਰ ਦਿਖਾਉਣਾ, ਦੇਖਣ ਨੂੰ ਇਦਾਂ ਹੀ ਲੱਗਦੀ ਪਈ ਆ ਵੀ ਹੁੱਕ ਸਿੱਧੀ ਲਾਤੀ ਆ। ਵੀਰੇ ਦੀ ਗੱਲ ਕਰੋ, ਮੋਟੀ ਪਲੇਟ ਲਾ ਕੇ ਆਵੇ, ਇਹ ਇੱਧਰ ਇੱਧਰ ਨੂੰ ਜਾਂਦੀ ਸਾਈਡਾਂ ਤੇ ਪੂਰਾ, ਇਹ ਨਹੀਂ ਹੈਗਾ ਵੀ ਮਗਰੋਂ ਖਿੱਚੀ ਜਾਊਗੀ।
ਨਾ ਜੀ ਨਾ,
ਇੱਕ ਵੀਰ ਦੀ ਕਲਾ ਇੱਧਰ ਵੀ ਦਿਖਾ ਵੀ, ਇਹ ਜਾਣਾ ਬਾਹਰ ਕਿਹੜੀ ਕੰਟਰੀ?
ਇਹ ਅਮਰੀਕਾ ਚੱਲੇ।
ਅਮਰੀਕਾ।
ਹਾਂਜੀ,
ਇਹਦੀ ਵੀਡੀਓ ਵੀ ਜਲਦੀ ਆਉਂਦੀ ਪਈ ਆ। ਬਾਬਾ ਸੁੱਖ ਰੱਖੇ, ਜੇ ਤਾਂ ਅਸੀਂ ਅੱਜ ਫ੍ਰੀ ਹੋ ਗਏ, ਅੱਜ ਨਹੀਂ ਤੇ ਫੇਰ ਜਦੋਂ ਜਦੋਂ ਇਹ ਅਮਰੀਕਾ ਜਾਣਾ, ਇਹ ਤੁਹਾਨੂੰ ਮੋਟਾ ਮੋਟਾ ਜਿਹਾ ਇੱਕ ਵਾਰੀ ਆਪਾਂ ਦਿਖਾ ਦਿੰਦੇ, ਇੱਕ ਵਾਰ ਦਿਖਾ ਹੀ ਦੇ ਵੀਰਾਂ ਨੂੰ, ਦਿਲ 'ਚ ਰਹਿ ਨਾ ਜਾਵੇ।
ਜਦੋਂ ਕੋਈ ਚੱਕਰ ਐਨੀ ਟਾਈਮ।
ਸਾਰਾ ਵੀਰ ਨੇ ਤਿਆਰ ਕਰਿਆ। ਇਹ ਕਿਹੜਾ ਹੈਗਾ? DT DT 14।
ਇਹ DT 14 ਜੀ।
ਅੱਗੇ ਆ ਜਾਣਾ ਨੂੰ ਇੱਕ ਵਾਰੀ ਇਹਦੀ ਲੁੱਕ ਦਿਖਾ ਦੇ ਔਰ ਨੂੰ ਨਾ, ਓਰੀਜਨਲ ਲੁੱਕ ਹੀ ਰੱਖੀ ਜਾਣਾ ਵੀਰੇ।
ਔਰ ਲੁੱਕ ਵਾਈਜ਼ ਓਰੀਜਨਲ ਆ, ਬਸ ਥੋੜਾ ਜਿਹਾ ਜਿਵੇਂ ਛਾਤਰੀ ਉਹ ਚੁਆਇਸ ਆ ਕਸਟਮਰ ਤੇ ਬੰਪਰ ਆਪਣਾ
ਹਾਂ, ਓਕੇ, ਉੱਪਰੋਂ ਛੱਤ ਛੁੱਤ ਆ ਕਰਿਆ ਪੂਰਾ ਐਨ।
ਸਾਰਾ ਕੁਝ ਜਗਦਾ ਵੀਰੇ। ਵੈਸੇ ਤਾਂ ਕੋਈ ਨਹੀਂ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਸਾਰਾ ਪਾ ਕੇ ਦੇਵਾਂਗੇ, ਪਾ ਕੇ ਦੇਵਾਂਗੇ ਸਾਰਾ ਕੁਝ।
ਹਾਂ, ਇਹਦੀ ਵੀਡੀਓ ਕੋਈ ਨਹੀਂ, ਅਗਲੀ ਆਪਾਂ ਅੱਡ ਸ਼ੂਟ ਕਰਾਂਗੇ ਇਹਦੀ। ਤੇ ਆਜੋ ਆਪਣੇ ਮੇਨ ਕਨਸਾਈਨਮੈਂਟ ਤੇ। ਤੇ ਇਹ ਵਾਲੀ ਕਾਰ ਜੇ jeep ਕਿਸੇ ਵੀਰ ਨੇ ਬਣਾਉਣੀ ਆ, ਆਪਣਾ ਐਡਰੈਸ ਪ੍ਰੋਪਰ ਦੱਸ ਦਿਓ।
ਆਪਣਾ ਐਡਰੈਸ ਹੈਗਾ ਜੀ ਪ੍ਰੋਪਰ ਜਿਹੜਾ ਸਾਹਮਣੇ ਬਿਜਲੀ ਘਰ, ਠੀਕ ਹੈ ਜੀ, ਮੇਨ ਮੋਗਾ ਫਿਰੋਜ਼ਪੁਰ ਰੋਡ ਆ ਜਿਹੜਾ ਹੈ, ਠੀਕ ਹੈ ਜੀ, ਜਗਰਾਉਂ ਬੱਸ ਸਟੈਂਡ ਤੋਂ ਪਿਛਲੇ ਮੇਨ ਹਾਈਵੇ ਦੇ ਉੱਪਰ ਹੀ ਆ।
ਹਾਂ, ਜਗਰਾਉਂ। ਠੀਕ ਆ ਵੀਰੇ, ਹਾਈਵੇ ਦੇ ਉੱਪਰ ਹੀ।
ਹਾਂਜੀ,
ਵੀਰੇ ਦਾ ਨੰਬਰ ਉੱਪਰ ਚੱਲ ਰਿਹਾ। ਜਦੋਂ ਤੁਸੀਂ ਜਗਰਾਉਂ ਦੇ ਵਿੱਚ ਆਓਗੇ ਨਾ, ਬਿਜਲੀ ਘਰ ਜਿਹੜਾ ਹਾਈਵੇ ਦੇ ਉੱਪਰ ਵਾਲਾ, ਇੱਥੇ ਆ ਕੇ ਵੀਰੇ ਨੂੰ ਫੋਨ ਕਰ ਲਿਓ, ਸਾਹਮਣੇ ਤੁਹਾਨੂੰ ਦੇਸੀ ਪੈਣਾ ਵੀਰੇ ਨੇ।
ਹਾਈਵੇ ਦੇ ਉੱਪਰ ਵਾਲਾ। ਸਾਰਿਆਂ ਨਾਲੋਂ ਵੱਧ ਜੀਪਾਂ ਵੀਰੇ ਆਪਣੇ ਕੋਲ ਹੀ ਖੜੀਆਂ ਹੋਣਗੀਆਂ ਇੱਥੇ, ਤੁਹਾਨੂੰ ਦੱਸਣ ਦੀ ਵੀ ਲੋੜ ਨਹੀਂ, ਬੋਰਡ ਦੇਖਣ ਦੀ ਲੋੜ ਨਹੀਂ, ਬਸ
ਹਾਂ, ਲਓ ਵੀ ਜਿੱਥੇ ਜੀਪਾਂ ਖੜੀਆਂ ਹੋਈਆਂ ਨਾ, ਬਲੈਰੋ ਜੀਪਾਂ, ਸਫਾਰੀ, ਟਰੈਕਟਰ, ਉਹ ਕਹਿਣ ਦਾ ਮਤਲਬ ਵੀਰਾ ਹੀ ਆ ਸਾਡਾ, ਜੱਸੀ ਵੀਰਾ ਹੀ ਆ। ਉੱਥੇ ਤੁਸੀਂ ਆਪੇ ਆ ਜਾਓ। ਤੇ ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ, ਆਈਡੀ ਵੀਰੇ ਦੀ ਮੈਂਸ਼ਨ ਮੈਂ ਕਰ ਦਿੱਤੀ ਆ। ਵੀਰੇ ਦੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੀਂ ਨਵੀਂ ਜਾਣਕਾਰੀ ਤੁਹਾਨੂੰ ਉੱਥੇ ਮਿਲਦੀ ਹੀ ਰਹਿਣੀ ਹੈ, ਕਿਉਂਕਿ ਵੀਰ ਨੇ ਜਿਹੜੀ ਚੀਜ਼ ਤਿਆਰ ਕੀਤੀ ਉੱਥੇ ਪਾ ਦਿਆ ਕਰਨੀ। ਤੇ ਇਹ ਵੀਰ ਦੇ ਉਹੀ ਗੱਲ ਆਪਣੇ ਫਾਦਰ ਸਾਹਿਬ ਆ।
ਪਾ ਦਿਆ ਕਰਨੀ। ਇਹ ਮੇਰੇ ਫਾਦਰ ਸਾਹਿਬ ਨੇ।
ਬਾਪੂ ਜੀ ਆ ਜਾਓ ਮਾੜਾ ਜਿਹਾ, ਤੁਸੀਂ ਵੀ ਦਰਸ਼ਨ ਦੇ ਦਿਓ, ਤੁਸੀਂ ਪਿੱਛੇ ਪਿੱਛੇ ਐ।
ਹਾਂਜੀ
ਇਹ ਵੀਰੇ ਦੇ, ਸਤਿ ਸ਼੍ਰੀ ਅਕਾਲ ਜੀ, ਇਹ ਵੀਰੇ ਦੇ ਫਾਦਰ ਸਾਹਿਬ ਆ, ਜਿਨ੍ਹਾਂ ਤੋਂ ਕਹਿਣ ਦਾ ਮਤਲਬ ਗੁੜਤੀ ਜੀ, ਇਹ ਸਾਰਾ ਕੁਝ ਮਿਲਿਆ ਸਾਡੇ ਕੋਲ ਨਾ jeep, ਮਤਲਬ ਜਿੰਨਾ ਕੁ ਹੋ ਸਕਿਆ।
ਹਾਂਜੀ,
ਆ ਜਾਓ ਆ ਜਾਓ ਆ ਜਾਓ ਵੀਰੇ, ਕੋਈ ਨਾ, ਜਿੰਨਾ ਕਿ ਸਾਡੇ ਤੋਂ ਹੋ ਸਕਿਆ ਅਸੀਂ ਦਿਖਾਇਆ। ਸਮੇਂ ਦੀ ਸ਼ਾਰਟ ਵੀਰੇ ਕੋਲੇ ਵੀ ਆ ਤੇ ਮੇਰੇ ਕੋਲੇ ਵੀ ਥੋੜੀ ਜਿਹੀ ਚੀਜ਼ ਤਾਂ ਵੀਰੇ ਨੇ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਇੰਨੀ ਜ਼ਿਆਦਾ ਨਿਖਾਰੀ ਆ, ਸਮੇਂ ਦੀ ਘਾਟ ਕਰਕੇ ਸਾਡੇ ਤੋਂ ਥੋੜ੍ਹੀਆਂ ਚੀਜ਼ਾਂ ਦਿਖਾਈਆਂ ਗਈਆਂ। ਵਾਹਿਗੁਰੂ ਸੁੱਖ ਰੱਖੇ, ਜਲਦੀ ਫੇਰ ਹੋਰ ਕਿਸੇ ਮਾਡਲ ਦੀ।
ਹੋਰ ਮਾਡਲ ਦੀਆਂ ਤੁਹਾਨੂੰ ਜੀਪਾਂ ਦਿਖਾਵਾਂਗੇ। ਅੱਜ ਬਸ ਥੋੜਾ ਜਿਹਾ ਸ਼ਾਰਟ ਨੋਟਿਸ ਵੀ ਮਿਲੀਆਂ ਨਹੀਂ।
ਹਾਂ, ਇੱਕ ਵਾਰੀ ਮੋਟਾ ਮੋਟਾ ਆਪਾਂ ਇਹਦਾ ਦੱਸ ਦਈਏ ਫਿਰ ਵੀ ਟਾਇਰ ਇਹਦੇ ਡੇਢ ਦੇ, ਜੇ ਕਿਸੇ ਵੀਰ ਨੇ ਇਦਾਂ ਦਾ ਮਾਡਲ ਸੇਮ ਤਿਆਰ ਕਰਾਉਣਾ, ਮੋਟਾ ਜਿਹਾ ਦੱਸ ਦਿਓ।
ਮੈਕਸਿਮਮ ਪ੍ਰਾਈਸ ਦੇਖੋ 5.5 ਤੋਂ 6 ਦੇ ਵਿੱਚ ਜਾਊਗਾ।
5.5 ਤੋਂ 6 ਦੇ ਵਿੱਚ ਪਾਸਿੰਗ ਹੋ ਗਈ।
ਹਾਂਜੀ, ਪਾਸਿੰਗ ਹੋਊਗੀ ਇਹਦੀ, ਵਿਦ ਪਾਸਿੰਗ ਆ 2034 ਤੱਕ।
ਉਹ ਬੱਲੇ ਯਾਰ, ਆਹ ਤਾਂ ਗੱਲ ਦੱਸੀ ਨਹੀਂ।
ਇਹ ਨਹੀਂ ਹੋਊਗਾ ਵੀ ਇੱਥੋਂ ਕਾਪੀ ਲੈ ਕੇ ਤੁਹਾਡੀ ਟ੍ਰਾਂਸਫਰ ਨਹੀਂ ਹੋਣੀ।
ਅੱਛਾ
ਵੈਲਿਡ ਅਪ ਟੂ
ਉਹ ਯਾਰ, ਆਹ ਤਾਂ ਚੀਜ਼ ਆਪਾਂ ਦਿਖਾਈ ਨਹੀਂ, ਮੇਨ ਚੀਜ਼।
ਵਿਦ ਆਨਲਾਈਨ।
ਨੰਬਰ ਪਲੇਟ ਸਰਕਾਰੀ ਹੈ,
ਸਰਕਾਰੀ ਚਿਪ ਵਾਲੀ ਆਰਸੀ, ਸਾਰਾ ਕੁਝ ਮਿਲੂਗਾ ਜੀ।
ਚਿੱਪ ਵਾਲੀ ਆਰਸੀ, ਇੰਨੇ ਪੈਸਿਆਂ ਦੇ ਵਿੱਚ ਮਤਲਬ ਜੇ ਕੋਈ ਆਹ ਮਾਡਲ
ਪਾਸਿੰਗ ਵਾਲੀ ਆਹ ਵਾਲਾ ਮਾਡਲ,
ਠੀਕ ਆ, ਛੱਤ ਲੱਗਦੀ ਕਰਕੇ
ਛੱਤ ਲੱਗ ਗਈ, ਡਬਲ ਛੱਤ ਮਿਲੂਗੀ, ਦੋਨੋਂ ਫਰੇਮ ਮਿਲਣਗੇ।
ਦੋਨੋਂ ਫਰੇਮ ਮਿਲਣਗੇ। ਵੈਰੀ ਗੁੱਡ ਯਾਰ।
ਜੇ ਉਹਦੇ ਵਾਂਗੂ ਮੁੰਡੇ ਖੁੰਡਿਆਂ ਨੇ ਚਲਾਉਣੀ ਆ ਚੱਲੂਗੀ, ਜੇ ਬਾਪੂ ਨੇ ਚਲਾਉਣੀ ਆ ਤਾਂ ਉਹ ਵੀ ਚੱਲੂਗੀ,
ਹਾਂ, ਉਹ ਵੀ ਚੱਲੂ, ਬਾਪੂ ਵਾਸਤੇ ਛੱਤ ਲੱਗ ਜੂ।
ਲੱਗ ਜੂਗੀ।
ਤੇ ਵੀਰ ਨੇ ਹੱਬ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਜੇ ਕਿਸੇ ਕੋਲ ਹੈਗੀ ਨਾ ਘਰੇ ਬਲੈਰੋ ਜਾਂ ਕਿਹੜੀ ਆਪਣੀ ਸਕਾਰਪੀਓ, ਹਾਂ ਉਹਨੂੰ ਆ ਚੇਂਜ ਕਰੋ।
ਸਕਾਰਪੀਓ ਹੋ ਗਈ, ਥਾਰ ਹੋ ਗਈ, ਅਲੋਏ ਟਾਇਰ ਚੇਂਜ ਕਰੋ,
ਵੀਰ ਨੇ ਹੱਬ ਦਾ ਸਿਸਟਮ ਉਹੀ ਰੱਖਿਆ ਵੀ ਝੰਜਟ ਨਹੀਂ ਵੀ ਇਹਦੇ ਟਾਇਰ ਇਹਨੂੰ ਹੀ ਲੱਗਣਗੇ, ਆਪਾਂ ਉਹਨੂੰ ਵੀ ਲਾ ਸਕਦੇ ਹਾਂ।
ਇਹਦੇ ਵਾਲੇ ਥਾਰ ਨੂੰ ਲਾਓ, ਥਾਰ ਦੇ ਇਹਨੂੰ ਲਾਓ।
ਹਾਂ, ਤੇ ਸਾਨੂੰ ਦੋ ਆਗਿਆ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਫਿਰ ਵੀਰੇ ਕੋਲੇ ਹੀ, ਜਦੋਂ ਕੋਈ ਨਵੀਂ ਚੀਜ਼ ਵੀਰੇ ਨੇ ਫਿਰ ਤਿਆਰ ਕਰੀ। ਵੈਸੇ ਤਾਂ ਤਿਆਰ ਬਹੁਤ ਮਾਡਲ ਤੁਹਾਨੂੰ ਮੋਟੇ ਮੋਟੇ ਦਿਖਾਤੇ ਆ, ਤੇ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਨਵੀਂ ਚੀਜ਼ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਵੀਰ ਦੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ।
ਬਾਕੀ ਇੱਕ ਗੱਲ ਮੈਂ ਤੁਹਾਨੂੰ ਕੱਟਣੀ ਸੀ ਵੀ ਹੁਣ ਜੀਪਾਂ ਤੁਹਾਨੂੰ ਜਿਹੜੀਆਂ ਅਗਲੀਆਂ ਦਿਖਾਵਾਂਗੇ, ਇੱਕ ਤਾਂ ਨਵੀਂ ਤਿਆਰ ਹੁੰਦੀ ਆ, ਇੱਕ ਉਹ ਜੀਪਾਂ ਦਿਖਾਵਾਂਗੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਚੱਲੀਆਂ ਹੋਈਆਂ।
ਹਾਂਜੀ ਹਾਂਜੀ। ਹੂੰ ਹੂੰ
ਉਹਦਾ ਕਾਰਨ ਕੀ, ਅਗਲੇ ਤੋਂ ਰਿਵਿਊ ਦਵਾਉਂਗਾ ਵੀ ਉਹ ਥੋੜੀ ਚੱਲੀ ਹੋਈ ਤੇ ਕੀ ਨਿਕਲੀ।
ਚੱਲੀਆਂ। ਹਾਂ, ਵੈਰੀ ਗੁੱਡ, ਕਿਉਂਕਿ ਉਹਦੇ ਨਾਲ ਵੀਰਾਂ ਨੂੰ ਪਤਾ ਲੱਗ ਜੂ। ਗੱਲ ਫਿਰ ਮੈਂ ਉਹਨਾਂ ਵੀਰਾਂ ਤੇ ਲਿਆਉਣਾ, ਉਹਨਾਂ ਵੀਰਾਂ ਨੇ ਵੀਡੀਓ ਵੇਖ ਕੇ ਲੈ ਤਾਂ ਲਈ, ਬਾਅਦ ਚੋਂ ਮਿੱਟੀ ਨਿਕਲ ਆਈ। ਆਪਾਂ ਉਹਨਾਂ ਦਾ ਹਾਂ
ਆਪਾਂ ਤੁਹਾਨੂੰ ਰਿਵਿਊ ਦਿਖਾਵਾਂਗੇ ਵੀ ਹਾਂ ਉਹ ਬੰਦੇ ਨੇ, ਤੁਸੀਂ ਆਪ ਪੁੱਛਿਓ ਵੀ ਇਹ ਸੈਟੀਸਫਾਈ ਹੈ ਜਾਂ ਨਹੀਂ, ਕਿੰਨਾ ਕਿੰਨਾ ਟਾਈਮ ਹੋ ਗਿਆ ਤੇ ਕੀ ਉਹਦੇ ਵਿੱਚ ਨਿਕਲਿਆ।
ਹਾਂ ਹਾਂ ਕੀ ਨਿਕਲਿਆ ਵੀ ਚੱਲਣ ਮੁਤਾਬਕ ਉਹਨਾਂ ਹੰਡੀਆਂ ਕਿ ਨਹੀਂ, ਹਨਾ? ਕਿਉਂਕਿ ਆਪਣੇ ਬਾਹਰਲੇ ਵੀਰ ਵਿਚਾਰੇ ਆਰਡਰ ਕਰ ਦਿੰਦੇ ਆ, ਬਾਅਦ ਵਿੱਚ ਉਹ ਮਿੱਟੀ ਨਿਕਲੇ, ਫਿਰ ਉਹ ਵਿਚਾਰੇ
ਰੌਲਾ ਤਾਂ ਉਹੀ
ਮਿੱਟੀ ਨਹੀਂ ਨਿਕਲੂ।
ਬਸ।
ਉਹ ਵੀਰੇ ਨੇ ਆਪ ਇੱਕ ਚੀਜ਼ ਵੀਰੇ, ਆਪਾਂ ਆਪਣੀ ਬਲੈਰੋ ਜਿਵੇਂ ਆਹ ਦਿਖਾ ਦੇ, ਕਿਸੇ ਵੀਰ ਨੇ ਵੀ ਬਲੈਰੋ ਦੇ ਟਾਇਰ ਟੂਰ ਬਰਾਬਰ ਕਰਾਉਣੇ ਹੋ ਜਾਣਗੇ ਨਾ ਚਾਰੇ,
ਚਾਰੋਂ ਟਾਇਰ ਬਰਾਬਰ ਹੋਣਗੇ ਜੀ। ਜੇ ਰਿਮਾਂ ਦੇ ਵਿੱਚ ਇਸ ਤਰ੍ਹਾਂ ਵੀ ਆ, ਇਹਨਾਂ ਰਿਮਾਂ 'ਚ ਵੀ ਬਰਾਬਰ ਹੋਣਗੇ,
ਇਹਨਾਂ ਰਿਮਾਂ 'ਚ ਵੀ ਹੋ ਜਾਣਗੇ, ਕਿਉਂਕਿ ਬਲੈਰੋ ਦੇ ਟਾਇਰ ਵੀਰਾਂ ਨੂੰ ਪਤਾ ਹੀ ਹੋਣਾ ਵੀ ਅੰਦਰ ਆਉਂਦੇ ਪਿਛਲੇ।
ਅੰਦਰ ਹੁੰਦੇ ਆ।
ਤੇ ਜਲਦੀ ਆਪਾਂ ਆਪਣੇ ਵਾਲੀ ਤੇ ਵੀ ਕਰਾਉਣੇ ਆ।
ਜੇ ਕਿਸੇ ਨੇ ਅਲੋਏ ਟਾਇਰਾਂ 'ਚ ਕਰਾਉਣੇ ਆ ਜਾਂ 20 ਇੰਚ ਲਵਾਉਣੇ ਆ, 18 ਇੰਚ ਲਵਾਉਣੇ ਆ, ਉਹਦੇ ਕਨਵਰਟਰ ਵੀ ਸਪੇਸਰ ਆ ਜਿਹੜੇ ਆਪਾਂ ਉਸ ਅਕੋਰਡਿੰਗ ਬਣਾ ਕੇ ਦਿੰਨੇ ਆ, ਤੇ ਚਾਰੋਂ ਟਾਇਰ ਬਰਾਬਰ ਹੋਣਗੇ ਫਿਰ।
ਹੂੰ ਹੂੰ ਚਾਰੇ ਟਾਇਰ ਬਰਾਬਰ
ਇਹ ਨਹੀਂ ਵੀ ਦੋ ਬਾਹਰ ਆ ਗਏ ਦੋ ਅੰਦਰ ਆ ਗਏ, ਓਰੀਜਨਲ ਹੀ ਰੱਖਣੇ ਆ।
ਆਪਾਂ ਓਰੀਜਨਲ ਹੀ ਰੱਖਣੀ, ਆਪਾਂ ਓਰੀਜਨਲ ਹੀ ਕਰ ਦੇਣੀ, ਚਾਰੇ ਇੱਕੋ ਜਿਹੇ ਕਰ ਦੇਣੇ ਆ ਆਪਾਂ।
ਕਰ ਦਿਆਂਗੇ ਵੀਰੇ, ਕੋਈ ਚੱਕਰ
ਜਲਦੀ ਤੁਹਾਨੂੰ ਇਹਦਾ ਆਪਣੀ ਹੈ ਨਾ, ਆਪਾਂ ਰੋਜ਼ ਤੁਹਾਨੂੰ ਇਹਦਾ ਦਿਖਾ ਹੀ ਦਿਆ ਕਰਨਾ।
ਕੋਈ ਚੱਕਰ ਨਹੀਂ,
ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਤੇ ਵੀਰੇ ਨੂੰ ਯਾਦ ਜ਼ਰੂਰ ਕਰਿਓ Jeep ਬਣਾਉਣ ਵਾਸਤੇ। Jeep ਇਕੱਲੀ ਨਹੀਂ, ਤੁਹਾਨੂੰ ਵਾਰ-ਵਾਰ ਮੈਂ ਦੱਸਤਾ, ਕੋਈ ਵੀ ਚੀਜ਼ ਬਣਾਉਣ ਵਾਸਤੇ ਵੀਰੇ ਨੂੰ ਯਾਦ ਜ਼ਰੂਰ ਕਰਿਓ।
ਕੋਈ ਕੰਮ।
ਦੋ ਅੱਗੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।